ਓਕੇ, ਆ ਲੈਚੀ ਵਾਲਾ ਬੂਟਾ ਆ ਗਿਆ ਦਰਸ਼ਕੋ ਤੁਹਾਡੇ ਸਾਹਮਣੇ।
ਹਾਂਜੀ
ਅੱਛਾ, ਇਹਨੂੰ ਲੱਗਦੀਆਂ ਲੈਚੀਆਂ ਨਿੱਕੀਆਂ ਨਿੱਕੀਆਂ।
ਹਾਂਜੀ, ਛੋਟੀ ਛੋਟੀ।
ਇਹ ਤਿੰਨ ਸਾਲ ਦਾ ਤੇ ਫਲ ਬਹੁਤ ਆ।
ਹਾਂਜੀ। ਇਹ ਵਰਾਇਟੀ ਬਹੁਤ ਵਧੀਆ ਹੁੰਦੀ ਆ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਅਮਰਪਾਲੀ ਜਿਹੜਾ ਅੰਬ ਆ, ਇਹ ਬਹੁਤ ਵਧੀਆ ਹੋ ਜਾਂਦਾ ਕਿਉਂਕਿ
ਲੱਕ ਹੂੰ ਗੁੱਛੇ ਨੂੰ ਪੰਜ ਪੰਜ ਲੱਗੇ ਹੋਏ ਅੰਬ, ਇੱਕ ਨੀ ਗਾ ਇੱਧਰਲੇ ਪਾਸੇ। ਅੰਜੀਰ ਇਹ ਭਰਿਆ ਪਿਆ ਵੀ ਤੁਹਾਡਾ ਤਾਂ ਬੂਟਾ ਸਾਰੇ। ਹੂੰ ਇਹ ਕਿੰਨੇ ਚਿਰ ਦਾ ਵੀਰੇ?
ਇਹ ਤਿੰਨ ਸਾਲ ਦਾ ਬੂਟਾ ਹੀ ਹੈ। ਸੀਤਾਫਲ ਆ ਗਿਆ, ਸੀਤਾਫਲ ਨੂੰ ਵੀ।
ਆ ਸੀਤਾਫਲ ਕਿਹੜਾ ਇਹ ਦਿਖਾ ਦਿਓ ਵੀ ਇਹਦਾ ਬਹੁਤ ਰੌਲਾ ਚੱਲਿਆ। ਇਹ ਆਹ ਆ ਸੀਤਾਫਲ, ਫਲ ਕਿੱਥੇ ਲੱਗਿਆ ਇਹਨੂੰ?
ਹਾਂਜੀ, ਆਹ ਦੇਖੋ, ਫਲ ਇਹ ਅਲੱਗ ਹੁੰਦੀ ਆ।
ਇਹ ਨਿੰਬੂ ਆ।
ਇਹ ਨਿੰਬੂ ਆ, ਕਾਗਜ਼ੀ ਨਿੰਬੂ, ਜਿਹਨੂੰ ਆਪਾਂ ਬਾਰਾਂ ਮਾਸੀਆ ਕਹਿ ਦਿੰਦੇ ਹਾਂ।
ਹੂੰ ਇਹ ਤਾਂ ਮਹਿੰਗੀ ਬਹੁਤ ਹੋ ਗਈ ਸੀ।
ਹਾਂਜੀ ਹਾਂਜੀ ਹਾਂਜੀ।
ਐਪਲ ਕ੍ਰੋਸਬੇਰੀ ਆ ਫਲ ਲੱਗਿਆ ਹੋਇਆ, ਕਿੰਨੇ ਚਿਰ ਚ ਬਾਅਦ ਫਲ ਆ ਜਾਂਦਾ ਇਹਨੂੰ?
ਇਹ ਹੁਣ ਸਾਲ ਦੀ ਬੇਰੀ ਆ, ਸਾਲ ਬਾਅਦ।
ਬਹੁਤ ਖੂਬਸੂਰਤ ਚੀਜ਼ਾਂ ਨੇ, ਦੇਖੋ ਨਾ ਕਮਾਲ ਦਾ ਨਜ਼ਾਰਾ ਤੁਹਾਨੂੰ ਲੱਗੂਗਾ। ਲੈ ਆ ਹੋਰ ਵੀ ਆ ਨਿੱਕੇ ਨਿੱਕੇ plants, ਇਹ ਸਾਰੇ ਇੰਡੋਰ ਨੇ ਵੀਰ ਜੀ।
ਹਾਂਜੀ, ਸਾਰੇ ਇੰਡੋਰ ਨੇ ਜੀ।
ਆ ਲੌਂਗ ਦੇ ਬੂਟੇ ਆ ਦਰਸ਼ਕੋ, ਲੈ ਜਦੋਂ ਪੱਥਾ ਤੋੜ ਕੇ ਖਾਵਾਂਗੇ ਤਾਂ ਇਦਾਂ ਟੇਸਟ ਲੱਗੂ ਜਿਵੇਂ ਲੌਂਗ ਹੁੰਦਾ।
ਲੌਂਗ।
ਦਰਸ਼ਕੋ, ਆ ਦੋ ਸਾਲ ਦਾ ਬੂਟਾ ਤੇ ਗਮਲੇ 'ਚ ਲੱਗਿਆ ਤੇ ਅੰਬ ਦਾ ਬੂਟਾ ਆ ਫਲ ਲੱਗਿਆ ਹੋਇਆ ਦੇਖੋ। ਕਮਾਲ ਦੀਆਂ ਚੀਜ਼ਾਂ, ਮਤਲਬ ਬੂਟਿਆਂ 'ਚ ਲਾਉ ਗਮਲਿਆਂ 'ਚ ਲਾਉਣ ਵਾਲੇ ਬੂਟੇ ਵੀ ਇੱਥੇ ਆਮ ਹੀ ਮਿਲ ਜਾਂਦੇ ਆ। ਇਸ ਵਕਤ ਮੈਂ ਮਲੇਰਕੋਟਲੇ ਦੇ ਵਿੱਚ ਆ, ਖੰਨਾ ਰੋਡ ਆ, ਗੋਲਡਨ ਨਰਸਰੀ ਆ ਤੇ ਸਾਡੇ ਨਾਲ ਭਰਾ ਆਰਿਫ ਹੋਊਗਾ। ਵੀਰ ਜੀ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹਾਂ, ਵਧੀਆ।
ਵੀਰੇ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ। ਬਈ ਆਹ ਇਹ ਕਿੱਥੋਂ ਦੀ ਨਸਲ ਆ ਵੀ ਇਹ ਗਮਲੇ 'ਚ ਹੀ ਹੋਈ ਪਈ ਹੈ?
ਇਹ ਥਾਈਲੈਂਡ ਦੀ ਵੈਰਾਈਟੀ ਆ ਜੀ।
ਅੱਛਾ, ਤੇ ਇਹ ਕਿੰਨੇ ਚਿਰ ਬਾਅਦ ਫਲ ਲੱਗਦਾ ਜੇ ਮੰਨ ਲਓ ਗਮਲੇ 'ਚ ਲਾ ਦਈਏ ਇਹ?
ਇਹ ਸਾਲ ਡੇਢ ਸਾਲ ਦੇ ਵਿੱਚ ਦੀ ਦੇ ਆਉਂਦਾ ਜੀ। ਕਿਸੇ ਹੁਣ ਆਪਣੇ ਬਾਹਰ ਆਉਂਦਾ ਹੈ, ਗ੍ਰਾਫਟਿੰਗ ਹੋ ਕੇ ਆਈ ਹੋਈ ਹੁੰਦੀ ਹੈ, ਤਾਂ ਆਪਣੇ ਵਾਲੇ ਦੋ ਸਾਲ ਦੇ ਵਿੱਚ ਬੂਟਾ ਵਧੀਆ ਬਣ ਜਾਂਦਾ, ਫਲ ਐਨ ਪੂਰਾ ਪ੍ਰੋਪਰ ਦੇਣ ਲੱਗ ਜਾਂਦਾ ਜੀ।
ਹੂੰ ਤੇ ਇਹ ਕਿੰਨੇ ਕਿੰਨੇ ਸਾਲ 'ਚ ਇੱਕ ਵਾਰੀ ਲੱਗਦਾ, ਦੋ ਵਾਰੀ ਲੱਗਦਾ ਕੀ?
ਸਾਰਾ ਸਾਲ ਲੱਗਦਾ ਰਹਿੰਦਾ ਜੀ। ਆਹ ਹੁਣ ਤੁਸੀਂ ਦੇਖਦੇ ਹੋ, ਫਲ ਵੀ ਲੱਗਿਆ ਹੋਇਆ ਜੀ ਅਤੇ ਦੁਬਾਰਾ ਫੇਰ ਬੂਰ ਆ ਰਿਹਾ ਜੀ।
ਹੂੰ ਜੀ। ਆ ਬੂਰ ਹੋਰ ਆ ਗਿਆ ਗੋਪੀ ਵੀਰੇ, ਦਿਖਾ ਦਿਓ। ਲੈ ਆ ਫਲ ਵੀ ਲੱਗਿਆ ਵਾ, ਨਿੱਕਾ ਜਿਹਾ ਗਮਲੇ 'ਚ ਬੂਟਾ ਤੇ ਨਾਲ ਇਹਨੂੰ ਫਲ ਬੂਰ ਫੇਰ ਪੈਣ ਲੱਗ ਗਿਆ। ਮਤਲਬ ਸਾਰਾ ਸਾਲ ਚਟਣੀ ਕੁੱਟ ਕੇ ਖਾਣੀ ਹੋਵੇ ਤਾਂ ਖਾ ਸਕਦੇ ਹੋ ਘੱਟੋ ਘੱਟ ਜੇ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਹ ਵੀ ਚੀਜ਼ ਆ। ਇੱਕ ਬਈ ਆਹ ਮੈਂ ਮਗਰ ਦੇਖਦਾ ਵੀਰੇ ਤੁਹਾਡੇ, ਇਹ ਕਿਹੜੀ ਨਸਲ ਹੈ? ਇਹ ਵੀ ਅੰਬ ਚੰਗੇ ਲੱਗੇ ਆ, ਵਾਹਵਾ ਲੱਗਿਆ। ਤੇ ਬੂਟਾ ਕਿੰਨੇ ਚਿਰ ਦਾ ਇਹ?
ਇਹ ਹੈਗਾ ਜੀ ਤਿੰਨ ਸਾਲ ਦਾ ਜੀ।
ਇਹ ਤਿੰਨ ਸਾਲ ਦਾ ਤੇ ਫਲ ਬਹੁਤ ਆ ਲੱਕ।
ਹਾਂਜੀ। ਇਹ ਵਰਾਇਟੀ ਬਹੁਤ ਵਧੀਆ ਹੁੰਦੀ ਆ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਅਮਰਪਾਲੀ ਜਿਹੜਾ ਅੰਬ ਆ, ਇਹ ਬਹੁਤ ਵਧੀਆ ਹੋ ਜਾਂਦਾ, ਕਿਉਂਕਿ ਇਹਨੂੰ ਧਰਤੀ ਵੀ ਪੂਰੀ ਕਾਮਯਾਬ ਹੁੰਦਾ ਜੀ, ਸਾਥ ਦਿੰਦੀ ਆ ਜੀ ਇਹਦਾ।
ਹੂੰ ਹਾਂ, ਮੈਂ ਧਰਤੀ ਸਾਥ ਦਿੰਦੀ ਹੈ ਇਹਦਾ ਹਨਾ, ਵੈਦਰ ਦੇ ਹਿਸਾਬ ਨਾਲ ਵੀ ਹੁੰਦਾ, ਮੌਸਮ ਦਾ ਵੀ ਹੁੰਦਾ।
ਹਾਂਜੀ।
ਤੇ ਆਹ ਦੇਖੋ ਦੇਖੋ ਲੈ ਗੁੱਛੇ ਨੂੰ ਪੰਜ ਪੰਜ ਲੱਗੇ ਹੋਏ ਅੰਬ, ਇੱਕ ਨੀ ਗਾ ਇੱਧਰਲੇ ਪਾਸੇ ਵੀ ਤੇ ਆਹ ਵੀ ਇੱਧਰ ਸਾਰੇ ਲੱਗੇ ਹੋਏ ਆ।
ਇਹ ਹੋਰ ਵੀ ਬਹੁਤ ਜ਼ਿਆਦਾ ਲੱਗੇ ਹੋਏ ਲੋਕ ਤੋੜ ਕੇ ਲੈ ਜਾਂਦੇ ਆ ਜੀ, ਕਿਉਂਕਿ ਹੁੰਦੇ ਬੱਚੇ ਆਉਂਦੇ।
ਹਾਂ ਤੋੜ ਕੇ ਲੈ ਜਾਂਦੇ, ਇਸ ਕਰਕੇ ਆ ਲਿਖਣਾ ਪਿਆ don't touch, ਕਿਉਂਕਿ ਇਹ ਨਾ ਸਾਰੇ ਤੋੜ ਕੇ ਲੈ ਕੇ ਫਿਰ ਦਸਾਉਣ ਨੂੰ ਵੀ ਕੁਛ ਨਹੀਂ ਬਚਣਾ ਹਨਾ।
ਹਾਂਜੀ ਹਾਂਜੀ
ਬਿਲਕੁਲ ਬਹੁਤ ਕਮਾਲ ਆ। ਤੇ ਆਜੋ ਹੋਰ ਵੀ ਬਹੁਤ ਕੁਛ ਆ, ਇਹ ਤਾਂ ਸ਼ੁਰੂਆਤ ਆ। ਇਹ ਅਮਰਪਾਲੀ ਆ ਜੀ, ਇਹ ਵੀ ਇੱਥੇ ਮਿਲ ਜਾਂਦਾ।
ਹਾਂਜੀ।
ਉਦੋਂ ਬਾਅਦ ਚ ਆ ਜਾਈਏ ਆਪਾਂ ਅੰਜੀਰ, ਆਹ ਚਕੋਤਰਾ, ਇਹ ਲੀਵਰ ਲਈ ਕਹਿੰਦੇ ਬਹੁਤ ਚੰਗਾ ਹੁੰਦਾ ਨਾ।
ਚਕੋਤਰ ਆ ਗਿਆ ਜੀ, ਬਹੁਤ ਵਧੀਆ ਹੁੰਦਾ ਜੀ।
ਹਾਂ ਲੈ ਆਹ ਵੀ ਫਲ ਚ, ਇਹ ਕਿੰਨੇ ਚਿਰ ਫਲ ਚਿਰ ਬਾਅਦ ਫਲ ਲੱਗਣਾ ਸ਼ੁਰੂ ਹੋ ਜਾਂਦਾ?
ਇਹ ਵੀ ਦੋ ਸਾਲ ਦੇ ਵਿੱਚ ਦੀ ਫਲ ਦੇ ਆਉਂਦਾ ਜੀ।
ਅੱਛਾ, ਦੋ ਸਾਲ ਵਿੱਚ ਦੀ ਲੱਗਣਾ ਸ਼ੁਰੂ ਹੋ ਜਾਂਦਾ।
ਹਾਂਜੀ। ਬਾਕੀ ਆਪਾਂ ਬੂਟੇ ਦੇ ਅਕੋਰਡਿੰਗ ਆ ਵੀ ਕਿੰਨੀ ਕੁ ਹਾਈਟ ਦਾ ਆਪਾਂ ਪੌਦਾ ਲਾਉਣੇ ਆ, ਉਹਤੇ ਡਿਪੈਂਡ ਕਰਦਾ ਹੈ।
ਹੂੰ ਜੀ। ਤੇ ਬਾਕੀ ਗੱਲ ਇਹ ਵੀ ਇਹ ਅਚਾਰ ਵੀ ਪੈ ਜਾਂਦਾ ਇਹਦਾ, ਅਚਾਰ ਪੈਂਦਾ ਇਹਦਾ, ਬਹੁਤ ਖੂਬਸੂਰਤ ਚੀਜ਼ ਆ।
ਹਾਂਜੀ, ਅਚਾਰ ਵੀ ਪਾਈ ਜਾਂਦਾ। ਬੰਗਾਲ ਦੇ ਵਿੱਚ ਬਹੁਤ ਜ਼ਿਆਦਾ ਖਾਂਦੇ ਜੀ ਇਹਨੂੰ।
ਬੰਗਾਲ 'ਚ ਜ਼ਿਆਦਾ ਖਾਂਦੇ ਆ।
ਹਾਂਜੀ, ਕਿਉਂਕਿ ਆਉਂਦਾ ਵੀ ਇਹ ਸਾਰਾ ਉੱਧਰ ਹੀ ਆਉਂਦਾ ਹੈ।
ਹੂੰ, ਆਪਣੇ ਹਰੇ ਮੈਂ ਕਹਿੰਦਾ ਆਪਾਂ ਵੀ ਟਾਵੇਂ ਟਾਵੇਂ ਘਰਾਂ 'ਚ ਲੱਗਿਆ, ਕਾਉਂ ਤਾਂ ਲੱਗਿਆ ਪਰ ਘੱਟ ਲੱਗਿਆ ਜੀ।
ਹਾਂ, ਘੱਟ ਲੱਗਿਆ ਹੋਇਆ ਜੀ।
ਆਜੋ ਇਧਰ ਨੂੰ। ਇੱਕ ਬਾਈ ਜੀ ਆਹ ਅੰਜੀਰ, ਇਹ ਭਰਿਆ ਪਿਆ ਵੀ ਤੁਹਾਡਾ ਤਾਂ ਬੂਟਾ ਸਾਰੇ। ਹੂੰ, ਇਹ ਕਿੰਨੇ ਚਿਰ ਦਾ ਵੀਰੇ?
ਇਹ ਤਿੰਨ ਸਾਲ ਦਾ ਬੂਟਾ ਹੀ ਹੈ।
ਇਹ ਤਿੰਨ ਸਾਲ ਦਾ। ਮੈਂ ਕਹਿੰਦਾ ਪੱਕੇ ਵੀ ਹੈਗੇ ਆ ਵਿੱਚੋਂ, ਮੈਂ ਪੱਕਾ ਤੋੜ ਕੇ ਖਾ ਕੇ ਤਾਂ ਦੇਖੀਏ।
ਹਾਂਜੀ, ਪੱਕੇ ਹੋਏ ਵੀ ਨੇ।
ਗੱਲ ਇਹ ਆ ਬਾਈ ਜੀ, ਹੁਣ ਇਹ ਤਿੰਨ ਸਾਲਾਂ ਦਾ ਬੂਟਾ ਤੇ ਕਿੰਨੇ ਚਿਰ ਬਾਅਦ ਫਲ ਲੱਗਣ ਲੱਗ ਜਾਂਦਾ?
ਹਾਂਜੀ, ਆਹ ਪੱਕੇ ਹੋਏ
ਕਿੰਨੇ ਚਿਰ ਬਾਅਦ ਫਲ ਲੱਗਣ ਲੱਗ ਜਾਂਦਾ ਇਹਨੂੰ?
ਨਾਲ ਦੀ ਨਾਲ ਲੱਗਣ ਲੱਗ ਜਾਂਦਾ। ਤੁਸੀਂ ਛੋਟੇ ਬੂਟੇ ਦੇਖ ਸਕਦੇ ਹੋ, ਸਾਰਿਆਂ ਨੂੰ ਫਲ ਆ ਰਿਹਾ।
ਹੂੰ, ਆਹ ਦੇਖੋ ਅੰਜੀਰ ਆਪਾਂ ਖਾ ਲਈਏ, ਲੈ ਪੂਰਾ ਪੱਕਿਆ ਪਿਆ ਵਾ, ਇਉਂ ਗੱਲ ਨਹੀਂ। ਤੇ ਇੱਕ ਮੈਂ ਹੋਰ ਦੇਖਿਆ ਬਾਈ, ਇੱਕ ਹੁੰਦਾ ਕਿ ਜਿਵੇਂ ਨਰਸਰੀ ਜਾ ਕਮੈਂਟ 'ਚ ਕਈ ਪੁੱਛਣਗੇ ਵੀ ਨਰਸਰੀ 'ਚ ਇਹਨਾਂ ਦੇ ਫਲ ਲੱਗਦਾ, ਤਾਂ ਕਈ ਵਾਰੀ ਘਰੇ ਜਾ ਕੇ ਨਹੀਂ ਫਲ ਲੱਗਦਾ, ਉਹਦਾ ਕੀ ਕਾਰਨ ਹੁੰਦਾ?
ਹਾਂਜੀ ਹਾਂ, ਇਹ ਕੇਅਰ 'ਤੇ ਡਿਪੈਂਡ ਕਰਦਾ ਜੀ।
ਕਾਹਦੇ ਤੇ?
ਆਪਾਂ ਕੇਅਰ ਹੁੰਦੀ ਹੈ, ਮਤਲਬ ਸੰਭਾਲ 'ਤੇ ਡਿਪੈਂਡ ਕਰਦਾ।
ਕੇਅਰ ਤੇ। ਹੂੰ, ਸਹੀ ਆ। ਤੇ ਆਹ ਨਿੱਕਿਆ ਨਿੱਕੇ ਨਹੀਂ ਲੱਗਿਆ ਇੱਧਰ, ਗੁੱਪੀ ਵੀਰੇ ਦਿਖਾ ਦਿਓ ਨਾਲ।
ਹਾਂਜੀ
ਇਹ ਇਹ ਲਾ ਦਈਏ ਤਾਂ ਹੁਣ ਫਲ ਨਾਲ ਹੀ ਲੱਗਿਆ ਹੋਇਆ ਹਨਾ।
ਹਾਂਜੀ, ਹੁਣ ਜਦੋਂ ਇਹਨੇ ਨਵਾਂ ਪੱਤਾ ਨਿਕਲਣਾ ਦੁਬਾਰਾ ਫਿਰ ਫਲ ਆ ਜਾਣਾ ਜੀ।
ਹੂੰ, ਸਹੀ ਆ। ਸਾਰੇ ਇਹ ਹੈਗੇ ਸਾਰੇ ਅੰਜੀਰ ਦੇ ਬੂਟੇ ਆ ਤੇ ਅੰਬਾਂ ਨੂੰ ਵੀ ਫਲ ਪਿਆ ਹੋਇਆ।
ਅੰਜੀਰ ਦੇ ਬੂਟੇ ਜੀ,
ਇਹ ਇੱਕ ਬਈ ਧਰਤੀ ਚਲਾਉਣ ਵਾਲੇ ਸਿੱਧੇ, ਉਹ ਵੀ ਤੁਹਾਡੇ ਕੋਲ ਬੂਟੇ ਹੈਗੇ ਆ ਤੇ ਗਮਲੇ ਵਾਲੇ ਵੀ ਹੈਗੇ ਆ।
ਉਹ ਵੀ ਹੈਗੇ, ਗਮਲੇ ਵਾਲੇ ਵੀ ਹੈਗੇ ਜੀ।
ਕਿਹੜੇ ਕਿਹੜੇ ਫਲਾਂ ਦੇ ਬੂਟੇ ਇੱਥੇ ਮਿਲ ਜਾਂਦੇ ਆ?
ਏ ਟੂ ਜ਼ੈਡ ਸਾਰੇ ਹੁੰਦਾ ਜੀ।
ਇੱਕ ਆਵਾਕਾਡੋ ਜਾਂ ਜਾਂ ਉਹ ਡਰੈਗਨ ਫਰੂਟ ਵਗੈਰਾ
ਹਾਂਜੀ, ਉਹ ਵੀ ਮਿਲ ਜੂਗਾ। ਡਰੈਗਨ ਫਰੂਟ ਵੀ ਮਿਲ ਜੂ, ਰੈੱਡ 'ਚ ਵੀ ਮਿਲ ਜੂ, ਵਾਈਟ 'ਚ ਵੀ ਮਿਲ ਜੂ, ਯੈਲੋ 'ਚ ਵੀ ਮਿਲ ਜੂ, ਜਿਹੜੀ ਮਰਜ਼ੀ ਹੋ ਜੇ, ਸਾਰੇ ਮਿਲ ਜਾਣਗੇ।
ਵੀ ਜਿਹੜੀ ਮਰਜ਼ੀ ਨਸਲ ਆ ਜੇ ਸਾਰੇ ਮਿਲ ਜਾਂਦੇ। ਬਾਕੀ ਹੁਣ ਵੀ ਮੌਸਮ ਬਹੁਤ ਸਹੀ ਆ, ਹੁਣ ਜਿਵੇਂ ਬਰਸਾਤਾਂ ਦਾ ਮੌਸਮ ਆ।
ਹਾਂਜੀ, ਬਰਸਾਤਾਂ ਦਾ ਮੌਸਮ ਆ, ਹੁਣ ਆਪਾਂ ਜਿਹੜਾ ਮਰਜ਼ੀ ਬੂਟਾ ਲਾ ਲਈਏ, ਸਾਰੇ ਹੋ ਜਾਂਦੇ ਜੀ, ਜੜ ਜਾਂਦੇ ਨੇ।
ਹੂੰ, ਸਹੀ ਆ।
ਆਹ ਸੀਤਾਫਲ ਆ ਗਿਆ, ਸੀਤਾਫਲ ਨੂੰ ਵੀ।
ਆ ਸੀਤਾਫਲ ਕਿਹੜਾ ਇਹ ਦਿਖਾ ਦਿਓ ਵੀ ਇਹਦਾ ਬਹੁਤ ਰੌਲਾ ਚੱਲਿਆ। ਇਹ ਆਹ ਆ ਸੀਤਾਫਲ, ਫਲ ਕਿੱਥੇ ਲੱਗਿਆ ਇਹਨੂੰ?
ਹਾਂਜੀ, ਆਹ ਦੇਖੋ, ਆਹ ਫਲ ਆ ਰਿਹਾ ਹੈ। ਆਹ ਦੇਖੋ, ਆ ਰਿਹਾ ਜੀ।
ਆਹ ਦੇ ਆ ਰਿਹਾ ਮਾੜਾ ਜਿਹਾ ਹਜੇ ਹਨਾ, ਹਾਂ ਹਜੇ ਆ ਮਾੜੀ ਫੁੱਟਿਆ ਹੀ ਆ ਹਜੇ, ਸੀਤਾਫਲ ਕਿਸੇ ਨੂੰ ਦੇਣ ਜੋਗਾ ਨਹੀਂ ਹੋਇਆ।
ਹਾਂਜੀ ਹਾਂਜੀ ਹਾਂਜੀ
ਰੱਖ, ਇਹ ਵੀ ਬਹੁਤ ਚੰਗੀ ਚੀਜ਼ ਆ। ਇਹ ਆਪਣੇ ਹੋ ਜਾਂਦਾ ਪੰਜਾਬ 'ਚ?
ਹਾਂਜੀ, ਵਧੀਆ ਹੁੰਦਾ ਜੀ
ਹਾਂ ਬਿਲਕੁਲ। ਗੱਲ ਕਰ ਸਰਕਾਰ ਬਦਲ ਗਈ, ਨਹੀਂ ਤਾਂ ਕੰਮ ਸੀਤਾਫਲ ਦੇ ਕੀ ਹੋ ਜਾ ਕਰਨੇ ਸੀ ਆਪਣੇ।
ਸੀਤਾਫਲ। ਹਾਂਜੀ,
ਤੇ ਅੱਗੇ ਆ ਜਾਈਏ ਉਧਰ ਅੰਬਾਂ ਨੂੰ। ਇਹ ਆਹ ਆਹ ਕਿਹੜੀ ਨਸਲ ਆ
ਇਹਦੇ ਵਿੱਚ ਅਮਰਪਾਲੀ ਵੀ ਆ, ਦਸਹਿਰੀ ਵੀ ਆ, ਚੌਸਾ ਵੀ ਆ ਅਤੇ ਗੁਲਾਬ ਜਾਮਣ ਵੀ ਮਿਲ ਜੂਗਾ ਇਹ।
ਜੀ? ਹੂੰ, ਇਹ ਅੰਬ ਦੀਆਂ ਨਸਲਾਂ ਹੀ ਇੰਨੀਆਂ।
ਹਾਂਜੀ,
ਆਹ ਦੇਖੋ ਲੈ ਅੱਗੇ ਵੀਰੇ ਦਿਖਾ ਦਿਓ। ਆਹ ਕੇਸਰੀ ਵੀ ਲੰਗੜਾ ਹੁੰਦਾ ਇੱਕ, ਹਾਂ ਲੰਗੜਾ, ਇਹ ਇਹ ਮਤਲਬ ਹੋ ਜਾਂਦੇ ਆਪਣੀ ਧਰਤੀ ਤੇ ਵੀ।
ਕੇਸਰੀ ਅੰਬ ਵੀ ਮਿਲ ਜੂਗਾ, ਕੇਸਰ ਅੰਬ ਕਹਿ ਦੇਣਾ ਉਹਨੂੰ, ਲਾਂਗੜਾ ਵੀ ਮਿਲ ਜੂਗਾ। ਹਾਂਜੀ,
ਆਹ ਦੇਖੋ ਆਹ ਵੀ ਇੱਕ ਲੱਗਿਆ ਹੋਇਆ ਵਾ, ਕਮਾਲ ਦੀ ਫਿਰ
ਉਹ ਸਾਰਾ ਉਹ ਤੱਕ ਅੰਬ ਹੀ ਅੰਬ ਪਿਆ ਜੀ, ਸਾਰੇ ਅੰਬਾਂ ਨੇ।
ਸਾਰੇ ਅੰਬਾਂ ਨਾਲ ਹੀ ਭਰੀ ਪਈ ਹੈ ਨਰਸਰੀ। ਮੈਂ ਦੱਸਦਾ ਵੀ ਖੰਨਾ ਰੋਡ ਆ, ਮਲੇਰਕੋਟਲੇ ਜਦੋਂ ਆਓਗੇ ਤਾਂ ਖੰਨਾ ਰੋਡ ਨੂੰ ਹੋ ਜਿਓ ਹਨਾ, ਤਾਂ ਉੱਥੇ ਆਪਣੀ ਗੋਲਡਨ ਨਰਸਰੀ ਆ ਜਾਣੀ ਆ।
ਹਾਂਜੀ, ਗੋਲਡਨ ਨਰਸਰੀ ਆ।
ਮੈਂ ਕਿਹਾ ਤਿੰਨ ਕਿਲੋਮੀਟਰ ਬਣਦਾ।
ਹਾਂਜੀ, ਮਾਡਰਨ ਸੈਕੂਲਰ ਸਕੂਲ ਪੈਂਦਾ ਕੋਲ ਹੀ।
ਹਾਂਜੀ ਹਾਂਜੀ, ਉਹਦੇ ਨਾਲ ਹੀ ਆਖਣ। ਬਾਕੀ ਨੰਬਰ ਆਪਾਂ ਦੇ ਦੇਣਾ ਵਾ।
ਹਾਂ,
ਤੇ ਕਾਫੀ ਵੈਰਾਈਟੀਆਂ ਨੇ ਹੋਰ ਵੀ ਬਹੁਤ ਡੈਕੋਰੇਸ਼ਨ ਵਾਲੇ। ਇੱਕ ਤੁਹਾਡੇ ਆ ਕਿੰਨੂ, ਤੇ ਕਿੰਨੂ ਵੀ ਦਿਖਾ ਦਈਏ ਆਪਾਂ।
ਕਿੰਨੂ ਹੋ ਗਿਆ ਜੀ।
ਲਓ ਆ ਵੀ ਲੱਗੇ ਹੋਏ ਆ।
ਇਹ ਕਿੰਨੇ ਚਿਰ ਚ ਆ ਜਾਂਦਾ?
ਇਹ ਵੀ ਦੋ ਸਾਲ ਦੇ ਬੂਟਾ ਜੀ।
ਇਹ ਗਮਲੇ 'ਚ ਲੱਗ ਜਾਂਦੇ ਇਹ ਜਿਹੜੇ ਮੈਂ ਜਿਵੇਂ ਨਾ ਜਦ ਆਪਾਂ ਗੱਲ ਕਰਦੇ ਜਿਵੇਂ ਦੁੱਧ ਵਾਲਾ ਡਰਮ ਹੁੰਦਾ ਕੱਟ ਕੇ ਜੇ ਵੱਡਾ ਸਾਰਾ, ਜਿਵੇਂ ਉਹ ਨੀਲੇ ਜਿਹੇ ਡਰਮ ਆਉਂਦੇ ਆ, ਉਹ ਦੋ ਕਰਕੇ ਉਹ 'ਚ ਲੱਗ ਸਕਦੇ ਆ।
ਗਮਲੇ ਵਾਲੀ ਅਲੱਗ ਵੈਰਾਈਟੀ ਹੁੰਦੀ ਆ ਜੀ, ਇਹ ਜ਼ਮੀਨ ਵਾਲਾ ਜੀ। ਹਾਂਜੀ ਹਾਂਜੀ ਹਾਂ, ਉਹ 'ਚ ਲੱਗ ਜਾਣਗੇ ਜੀ।
ਉਹ ਤਾਂ ਬਹੁਤ ਹੁੰਦਾ ਨਾ, ਆਕਾਰ ਘੇਰਾ ਉਹਦਾ ਬਹੁਤ ਹੁੰਦਾ, ਮਤਲਬ ਥੋੜ੍ਹੀ ਜਿਹੀ ਚੀਜ਼ ਖੁੱਲੀ ਹੋਵੇ, ਥੋੜ੍ਹਾ ਜਿਹਾ
ਹਾਂਜੀ, ਖੁੱਲ੍ਹੀ ਹੋਵੇ। ਹਾਂਜੀ, ਮਿੱਟੀ ਤਾਕਤ ਮਿਲਦੀ ਰਹਿੰਦੀ ਹੈ।
ਤਾਕਤ ਮਿਲਦੀ ਰਹਿੰਦੀ ਹੈ। ਤੇ ਆਹ ਬੂਟੇ ਇਹ ਆੜੂ ਦੇ ਨੇ,
ਇਹ ਆੜੂ ਦੇ ਨੇ। ਹਾਂਜੀ, ਆੜੂ ਦਾ ਉਹ ਪਿਆ, ਬਦਾਮ ਦਾ ਲੈਣਾ ਬਦਾਮ ਦਾ ਮਿਲ ਜਾਊ, ਬੱਗੂ ਓਛਾ ਮਿਲ ਜਾਊ।
ਫਰੂਟ ਫਰੂਟ ਦਾ ਸਾਰਾ ਹੀ ਆ ਹਨਾ, ਜੋ ਥੋੜਾ ਵੱਡੇ ਪੱਧਰ ਤੇ ਕੰਮ ਆ, ਬਹੁਤ ਚੰਗਾ ਕੰਮ ਆ ਤੇ ਰੇਟ ਵੀ ਜਾਇਜ਼ ਆ ਮੈਂ ਸੁਣ ਚ।
ਸਾਰੇ ਪ੍ਰੋ ਹਾਂਜੀ, ਰੇਟ ਵੀ ਬਿਲਕੁਲ ਜਾਇਜ਼ ਹੋਊਗਾ ਜੀ, ਕਿਉਂਕਿ ਜ਼ਿਆਦਾ ਤਾਂ ਆਪਣਾ ਹੋਲਸੇਲ ਦਾ ਰੇਟ ਆ ਜੀ, ਕਿਉਂਕਿ ਆਪਣਾ ਚੰਡੀਗੜ੍ਹ ਹੋ ਗਿਆ, ਖੰਨਾ ਹੋ ਗਿਆ, ਜਿੰਨਾ ਵੀ ਆਪਣਾ ਇੱਧਰ ਨੂੰ ਏਰੀਆ ਪੈਂਦਾ, ਸਾਰੇ ਨਰਸਰੀਆਂ ਵਾਲੇ ਲੈ ਕੇ ਜਾਂਦੇ ਆ।
ਹਾਂ ਜਿਹੜਾ ਜੀ ਜੀ ਮਤਲਬ ਨਰਸਰੀ ਵਾਲੇ ਇੱਥੋਂ ਲੈ ਕੇ ਜਾਂਦੇ ਆ।
ਹਾਂਜੀ,
ਤੇ ਜੇ ਹੁਣ ਆਪਣੇ ਚੈਨਲ ਰਾਹੀਂ ਕੋਈ ਆਊਗਾ ਤਾਂ ਤੁਸੀਂ ਉਹੀ ਰੇਟ ਰੱਖਿਓ ਹਿਸਾਬ ਵਾਲਾ ਹੀ।
ਹੋਲਸੇਲ, ਹਾਂਜੀ ਉਹੀ, ਹਾਂਜੀ ਹਾਂ, ਉਹੀ ਰੇਟ ਰਹੇਗਾ।
ਹਾਂ, ਤੇ ਦਰਸ਼ਕੋ ਆ ਸਕਦੇ ਹੋ, ਦਿਖਾ ਕੇ ਵੀਡੀਓ ਤੁਸੀਂ ਭਾਵੇਂ ਰੇਟ ਘਟਾ ਕੇ ਲਿਜਾ ਸਕਦੇ ਹੋ ਇੱਥੇ।
ਕਿੰਨੀ ਮਰਜ਼ੀ ਕੁਆਂਟਿਟੀ ਦੇ ਵਿੱਚ ਚਾਹੀਦਾ, ਸਾਰੇ ਅਵੇਲੇਬਲ ਹੋਣਗੇ।
ਹਾਂਜੀ, ਮਤਲਬ ਜਿੰਨੀ ਮਰਜ਼ੀ ਮਾਤਰਾ 'ਚ ਲਿਜਾ ਸਕਦੇ ਹੋ, ਦਸ ਵੀਹ ਸੌ ਪੰਜਾਹ ਖੇਤ 'ਚ ਲਿਜਾਉਣ ਲਿਆ ਲਿਆ ਕੇ।
ਹਾਂਜੀ ਹਾਂਜੀ, ਆਹ ਦੇਖੋ, ਆਹ ਸਾਰਾ ਨਿੰਬੂ ਪਿਆ ਜੀ,
ਆ ਨਿੰਬੂ ਦੀ ਵੈਰਾਈਟੀ ਤੁਹਾਡੇ ਕੋਲ ਬਹੁਤ ਪਈ ਆ। ਇਹ ਕਾਗਜ਼ੀ ਨਿੰਬੂ ਤੇ ਇਹ ਵੀ ਗਮਲੇ 'ਚ ਲੱਗਣ ਦੇ ਵਾਲੇ ਮਿਲ ਜਾਣਗੇ, ਕਿਉਂਕਿ ਕਈ ਵਾਰੀ ਥਾਂ ਘੱਟ ਹੁੰਦਾ।
ਕਾਗਜ਼ੀ ਬਾਰਾਂ ਮਾਸੀ ਆ ਜੀ। ਹਾਂਜੀ ਹਾਂਜੀ ਹਾਂਜੀ, ਮੈਂ ਤੁਹਾਨੂੰ ਦਿਖਾਉਣਾ, ਉੱਧਰ ਆਪਣੇ ਲਿਫਾਫਿਆਂ 'ਚ ਨੇ ਲੱਗੇ ਹੋਏ ਨੇ।
ਜੇ ਆਜੋ ਆਪਾਂ ਉੱਧਰਲੇ ਪਾਸੇ ਵੀ ਚੱਲਦੇ ਆਂ। ਤੇ ਆਹ ਕੀ ਆ ਗਿਆ?
ਇਹ ਚੀਕੂ ਆ ਜੀ।
ਚੀਕੂ ਆ ਗਿਆ।
ਹਾਂਜੀ,
ਚੀਕੂ, ਸੀਤਾਫਲ ਤੇ ਚੀਕੂ ਇਹ ਵੀ ਤੁਸੀਂ ਲਿਜਾ ਕੇ ਲਾਇਓ ਘਰੇ, ਇਹ ਬਹੁਤ ਚਰਚਿਤ ਫਲ ਆ ਇਹ। ਅੱਗੇ
ਆਹ ਦੇਖੋ, ਆਹ ਨਿੰਬੂ ਦੇ ਆ ਗਏ।
ਆ ਨਿੰਬੂ, ਇੱਕ ਤਾਂ ਨਰੰਗੀ ਜੀ ਹੁੰਦੀ ਆ, ਇਹ ਨਿੰਬੂ ਆ।
ਨਰੰਗੀ ਅਲੱਗ ਹੁੰਦੀ ਆ ਜੀ, ਇਹ ਨਿੰਬੂ ਆ ਕਾਗਜ਼ੀ ਨਿੰਬੂ, ਜਿਹਨੂੰ ਆਪਾਂ ਬਾਰਾਂ ਮਾਸੀਆ ਕਹਿ ਦਿੰਦੇ ਹਾਂ।
ਹੂੰ, ਇਹ ਤਾਂ ਮਹਿੰਗੀ ਬਹੁਤ ਹੋ ਗਏ ਸੀ, ਚਾਰ ਸੌ ਤੋਂ ਮੁੜਿਆ ਕਹਿੰਦੇ।
ਹਾਂਜੀ ਹਾਂਜੀ ਹਾਂ,
ਤੇ ਇਹ ਲਾਇਆ ਹੋਵੇ ਘਰੇ ਬਾਈ ਸਾਰਾ ਸਾਲ ਨਹੀਂ ਮੁੱਕਣੇ।
ਸਾਰਾ ਸਾਲ ਨਹੀਂ ਮੁੱਕਦਾ ਜੀ।
ਤੇ ਬੂਟਾ ਕਿੰਨੇ ਦਾ ਹੋਊਗਾ ਇਹ ਭਲਾ ਅੰਦਾਜ਼ਾ ਮੋਟਾ ਜਿਹਾ?
ਜਿਵੇਂ ਹਾਈਟ ਦੇ ਮੁਤਾਬਿਕ ਜੇ ਆਪਾਂ ਹਾਈਟ ਦਾ ਲੈਂਦੇ ਹਾਂ ਤਾਂ ਆਪਾਂ ਨੂੰ ਇਹ ਦੋ ਸੌ ਦੀ ਪੈਣਾ।
ਦੋ ਸੌ ਦਾ ਪੈਂਦਾ, ਮੰਨ ਕੇ ਚੱਲ ਦੋ ਸੌ ਦਾ, ਢਾਈ ਸੌ ਦਾ ਹੀ ਮੰਨ ਲਈਏ, ਤੇ ਕਿਲੋ ਨਿੰਬੂ ਲੈਣ ਦੇ ਬਰਾਬਰ ਹੀ ਪੈ ਗਿਆ ਤੇ ਸਾਰਾ ਸਾਲ ਇਹਨੇ ਝਾੜਦੇ।
ਹਾਂਜੀ ਹਾਂਜੀ, ਬਰਾਬਰ। ਹਾਂ, ਕਿਲੋ ਨਿੰਬੂ ਲੱਗਿਆ ਵੀ ਹੋਊਗਾ ਜੀ ਇਹਨੂੰ, ਨਾਲ ਹੀ ਆ ਜਾਣਾ, ਬੂਟਾ ਫਰੀ ਦਾ ਫਰੀ ਰਹਿ ਜਾਣਾ ਜੀ।
ਹਾਂ, ਕਿਲੋ ਤਾਂ ਨਾਲ ਹੀ ਆ ਜਾਣਾ। ਬਿੱਟਾ ਫਰੀ ਆ, ਮਤਲਬ ਕਿਸ਼ਤਾਂ ਤੇ ਵੀ ਲੈਣੇ ਤਾਂ ਵੀ ਸਸਤਾ ਪੈਂਦਾ ਹੈ, ਖਰਚੇ ਪਾ ਕੇ, ਤੇਲ ਖਰਚਾ ਪਾ ਕੇ। ਦੇਖੋ ਵੀ ਇਹ ਚੀਜ਼ਾਂ। ਆਹ ਵੀਰ ਜੀ ਕਾਹਦਾ?
ਇਹ ਰੈੱਡ ਚੰਦਨ ਆ ਜੀ।
ਰੈੱਡ ਚੰਦਨ।
ਹਾਂਜੀ
ਅੱਛਾ, ਚੰਦਨ ਦੇ ਵੀ ਬੂਟੇ ਲਿਆ ਸਕਦੇ ਹੋ। ਇੱਕ ਚਿੱਟਾ ਹੁੰਦਾ, ਇਹ ਕਿਹੜਾ ਸਹੀ ਕਿਹੜਾ ਮੰਨਦੇ ਆ?
ਹਾਂਜੀ, ਚਿੱਟੀ ਵੀ ਪਈ ਆ ਜੀ, ਇੱਧਰ ਪਈ ਆ। ਵਾਈਟ ਚੰਦਨ ਜ਼ਿਆਦਾ ਹੁੰਦੀ ਹੈ, ਚਿੱਟੀ ਚੰਦਨ।
ਚਿੱਟੀ ਚੰਦਨ ਜ਼ਿਆਦਾ ਵਧੀਆ।
ਹਾਂਜੀ, ਚਿੱਟੀ ਜ਼ਿਆਦਾ ਵਧੀਆ ਹੁੰਦੀ ਆ।
ਤੇ ਕਿੰਨੇ ਚਿਰ ਚ ਇੱਕ ਪੌਦਾ ਬਣ ਜਾਂਦਾ ਸਹੀ?
ਕਹਿੰਦੇ ਇਹ ਵੀ ਪੱਚੀ ਸਾਲ ਲੈ ਜਾਂਦੀ ਆ ਇਹ।
ਲੈ ਲੰਮਾ ਸਬਰ ਵਾਲਾ ਕੰਮ ਆ।
ਹਾਂਜੀ ਹਾਂਜੀ,
ਤੇ ਘਰ ਚ ਲਾ ਲਓ, ਸੋਹਣਾ ਲੱਗਦਾ ਹਨਾ ਮੈਂ ਕੋਈ ਚੰਦਨ ਲਾਇਆ।
ਬਹੁਤ ਵਧੀਆ ਹੁੰਦਾ। ਮੇਰੇ ਖੁਦ ਦੇ ਘਰ 'ਚ ਲਾਏ ਹੋਇਆ ਜੀ, ਹੈਗਾ ਅੱਠ ਕੁ ਫੁੱਟ ਦਾ, ਦਸ ਫੁੱਟ ਦਾ ਹੋਇਆ ਜੀ।
ਅੱਛਾ ਅੱਛਾ,
ਹਜੇ ਦੋ ਸਾਲ ਹੀ ਹੋਏ ਨੇ ਲੱਗੇ ਨੇ, ਦੋ ਡੇਢ ਸਾਲ।
ਇਹ ਸੀਗਾ ਦੂਜਾ ਰੈੱਡ ਚੰਦਨ ਤੇ ਵਾਈਟ ਕਿਹੜਾ?
ਇਹ ਰੈੱਡ ਆ ਜੀ, ਆਹ ਪਈ ਆ ਜੀ, ਆਹ ਵਾਈਟ।
ਵਾਈਟ ਦੇ ਆਪਾਂ ਦਰਸ਼ਕੋ ਵੀਡੀਓ ਵੀ ਪਾਈ ਸੀ ਖੇਤ 'ਚ ਖੜ ਕੇ, ਸ਼ਾਇਦ ਤੁਹਾਨੂੰ ਯਾਦ ਹੋਵੇ ਚਾਰ ਕੁ ਦਿਨ ਪਹਿਲਾਂ। ਆ ਦੇਖ, ਇਹ ਵਾਈਟ ਚੰਦਨ ਆ। ਇਹ ਵੀ ਬੂਟੇ ਇੱਥੇ ਚੰਦਨ ਦੇ ਵੀ ਮਿਲ ਜਾਣੇ, ਤੁਹਾਡਾ ਇਹ ਮਸਲਾ ਹੱਲ ਹੋ ਸਕਦਾ ਇੱਥੇ ਵੀ। ਤੇ ਇੱਧਰ ਉਤਰ ਆਈਏ ਆਪਾਂ, ਹੋਰ ਵੀ ਡੈਕੋਰੇਸ਼ਨ ਵਾਲੇ plants ਵੀ ਤੁਹਾਡੇ ਕੋਲ ਕਾਫੀ ਨੇ।
ਹਾਂਜੀ, ਉਹ ਵੀ ਮਿਲ ਜਾਣਗੇ ਜੀ,
ਇੱਕ ਇਨਡੋਰ ਤੇ ਆਊਟਡੋਰ।
ਉਹ ਵੀ ਮਿਲ ਜਾ, ਸਾਰੇ ਮਿਲ ਜਾਣਗੇ।
ਹਾਂ, ਇਨਡੋਰ ਰੱਖਣ ਵਾਸਤੇ ਕਈ ਵਾਰ ਹੁੰਦਾ ਨਾ ਰੱਖਣਾ ਵਿੱਚ, ਤੋਂ ਵੀ ਸੋਹਣੇ ਲੱਗਦੇ ਆ ਚੀਜ਼ਾਂ। ਤੇ ਇੱਕ ਪਿੰਡ ਚਲਾਉਣ ਦੇ ਲਈ ਵੀ ਕਾਫੀ ਹੋਣਗੇ ਤੁਹਾਡੇ ਕੋਲ ਬੂਟੇ, ਜਿਵੇਂ ਇੱਥੇ ਬੋਰਡ 'ਤੇ ਨਜ਼ਰ ਆ ਰਹੇ ਆ ਇਹ।
ਹਾਂਜੀ, ਉਹ ਵੀ ਸਾਰੇ ਦਰਖਤ ਟਾਈਪ ਹੁੰਦਾ ਏ। ਹਾਂਜੀ, ਆਹ ਪਏ ਨੇ ਵੱਡੇ ਵੱਡੇ ਬੋਹੜ ਪਏ ਆ, ਉਹ ਪਿੱਛੇ ਪਏ ਜੀ।
ਅੱਛਾ, ਜੇ ਮਤਲਬ ਸਾਂਝੀਆਂ ਥਾਵਾਂ ਤੇ ਲਾਉਣ ਵਾਸਤੇ ਹੈ ਨਾ ਕਿਸੇ।
ਹਾਂਜੀ ਹਾਂ, ਇਸ ਲਈ ਲੈ ਲੈ ਕੇ ਜਾਂਦੇ ਜੀ।
ਅੱਛਾ, ਇੱਥੋਂ ਆ ਬੋਰਡ ਲਿਆ ਸਕਦੇ ਹੋ ਹਨਾ, ਚੱਲ ਪੈਂਦੇ ਆ ਇਹ?
ਹਾਂਜੀ ਹਾਂ, ਵਧੀਆ ਹੁੰਦਾ ਜੀ।
ਹਾਂ, ਮੈਂ ਤਾਂ ਦੇਖਿਆ ਕਈ ਵਾਰੀ ਧਰਤੀ ਤੇ ਘੱਟ ਹੁੰਦੇ ਤੇ ਪਨਾਲਿਆਂ ਪਨੂਲਿਆਂ 'ਚ ਜ਼ਿਆਦਾ ਹੁੰਦੇ ਆ।
ਜ਼ਿਆਦਾ ਹੋ ਜਾਂਦਾ ਜੀ।
ਇਹਦਾ ਕੀ ਰੀਜ਼ਨ ਲੱਗਦਾ ਤੁਹਾਨੂੰ?
ਉਹਦੇ 'ਚ ਨਾ ਇੱਕ ਤਾਂ ਇਹ ਦਿਨਾਂ 'ਚ ਮੋਇਸਚਰ ਜ਼ਿਆਦਾ ਹੁੰਦਾ ਹੈ।
ਹੂੰ
ਕਿਸ ਤਰ੍ਹਾਂ ਹੁਣ ਆਪਾਂ ਕਹਿੰਦੇ ਨੇ ਵੀ ਜਾਨਵਰ ਹੁੰਦੇ ਨੇ, ਗੋਲਾ ਗੁੱਲਾ ਖਾਈ ਜਾਂਦੇ ਹੁੰਦੇ ਆ ਜੀ, ਉਹ ਬਿੱਠਾ ਕਰ ਦਿੰਦੇ ਆ, ਉਹ 'ਤੇ ਹੋ ਜਾਂਦਾ, ਬੀਜ ਹੋ ਜਾਂਦੇ ਨੇ।
ਜੀ ਹੂੰ ਇਹ ਰੀਜ਼ਨ ਆ। ਦੇਖੋ, ਤੇ ਆਹ ਆਹ ਵੀਰ ਜੀ ਬੇਰੀਆਂ ਆ ਗਈਆਂ।
ਹਾਂਜੀ, ਇਹ ਬੇਰੀ ਆ ਜੀ।
ਲੈ, ਆਹ ਅਮਰੂਦ ਵੀ ਨਿੱਕੇ ਨਿੱਕੇ ਬੂਟੇ ਨੂੰ ਲੱਗਿਆ, ਇਹ ਵੀ ਗਮਲੇ ਵਾਲੇ ਮਿਲ ਜਾਂਦੇ ਆ।
ਆਹ ਅਮਰੂਦ ਦੇ ਆ ਗਏ ਜੀ। ਹਾਂਜੀ। ਹਾਂਜੀ, ਇਹ ਵੀ ਗਮਲਿਆਂ 'ਚ ਹੋ ਜਾਣਗੇ ਜੀ। ਆਹ ਦੇਖੋ ਜੀ।
ਹਾਂ ਦੇਖੋ, ਕਮਾਲ ਆ। ਆ ਆ ਬੇਰੀਆਂ ਆ ਗਈਆਂ। ਆ ਦੇਖੋ, ਇਹ ਕਿਹੜੀ ਨਸਲ ਆ ਵੀਰ ਜੀ?
ਐਪਲ ਬੇਰੀ ਆ ਜੀ ਇਹ।
ਕਿਹੜੀ?
Apple cross.
Apple cross berry.
ਹਾਂਜੀ।
ਆ ਫਲ ਲੱਗਿਆ ਹੋਇਆ, ਕਿੰਨੇ ਚਿਰ ਚ ਬਾਅਦ ਫਲ ਆ ਜਾਂਦਾ ਇਹਨੂੰ?
ਹਾਂਜੀ। ਇਹ ਹੁਣ ਸਾਲ ਦੀ ਬੇਰੀ ਆ, ਸਾਲ ਬਾਅਦ ਜਦੋਂ ਆਪਾਂ ਅਗਲੀ ਵਾਲੀ ਬਾਰਾਂ ਮਹੀਨੇ ਲੱਗਦੀ ਰਹਿੰਦਾ ਜੀ ਇਹ ਵੀ, ਬਾਰਾਂ ਮਾਸੀਆਂ।
ਅੱਛਾ, ਜਿੰਨਾ ਵੀ ਇਹਦੇ ਕੱਦ ਕਾਠ ਦੇ ਹਿਸਾਬ ਨਾਲ ਲੱਗਦਾ ਰਹਿੰਦਾ।
ਹਾਂ, ਲੱਗਦਾ ਰਹਿੰਦਾ ਜੀ।
ਦੂਸਰੀ ਗੱਲ ਆ ਬਈ, ਮੋਸਟਲੀ ਜਿਹੜੇ ਫਰੂਟ ਆਪਾਂ ਦੇਖੇ ਆ, ਦੋ ਤੋਂ ਢਾਈ ਸਾਲ ਦੇ ਵਿੱਚ ਪੂਰਾ ਫਲ ਦੇਣ ਲੱਗ ਜਾਂਦੇ ਆ।
ਪੂਰਾ ਫਲ ਦੇਣ ਲੱਗ ਜਾਂਦਾ ਜੀ।
ਕੋਈ ਸਾਲ ਨੂੰ, ਕੋਈ ਡੇਢ ਨੂੰ, ਕੋਈ ਦੋ ਨੂੰ, ਕੋਈ ਤਿੰਨਾਂ ਤੱਕ, ਮੰਨ ਕੇ ਚੱਲੀਏ ਤਿੰਨਾਂ ਤੱਕ ਵੀ ਮੰਨੀਏ, ਕੋਈ ਜ਼ਿਆਦਾ ਲੰਮਾ ਅੰਕੜਾ ਨਹੀਂ।
ਤਿੰਨਾਂ ਤੱਕ, ਹਾਂਜੀ। ਹਾਂਜੀ, ਜਿਸ ਤਰ੍ਹਾਂ ਹੁਣ ਆਪਾਂ ਲੀਚੀ ਲਾ ਲਈਏ ਤਾਂ ਬੱਗੂ ਗੋਸ਼ਾ ਲਾ ਲਈਏ, ਨਾਸ਼ਪਾਤੀ ਲਾ ਲਈਏ, ਇਹ ਥੋੜ੍ਹੇ ਟਾਈਮ ਬਾਅਦ ਲੱਗਦਾ ਜੀ।
ਹੂੰ ਹੂੰ ਠੀਕ ਹੈ, ਮਤਲਬ ਫਲ ਲੱਗਿਆ ਹੁੰਦਾ ਵਾ, ਥੋੜ੍ਹਾ ਜਿਹਾ ਸਬਰ ਤਾਂ ਰੱਖਣਾ ਹੀ ਪੈਣਾ ਜਦੋਂ ਬੂਟਾ ਲਾਇਆ ਤੁਹਾਡਾ, ਹੈ ਨਾ?
ਹਾਂਜੀ। ਹਾਂਜੀ ਹਾਂ, ਬੂਟਾ ਲਾਉਣਾ।
ਇਹ ਤਾਂ ਹੈ ਨਹੀਂ ਗਾ ਵੀ
ਆਹ ਦੇਖੋ, ਆਹ ਸਾਰੇ ਅਮਰੂਦ ਨੇ, ਅਲੱਗ ਅਲੱਗ ਵਰਾਇਟੀਆਂ ਦੇ ਸਾਰੇ ਅਮਰੂਦ ਮਿਲ ਜਾਣਗੇ।
ਜੀ ਲਾਲ ਤੇ ਚਿੱਟੇ ਹੈ ਨਾ, ਜਿਵੇਂ ਕਿ ਆਹ ਫਲ ਲੱਗਿਆ ਹੋਇਆ ਬਹੁਤ ਸੋਹਣਾ।
ਹਾਂਜੀ ਹਾਂ।
ਲੈ ਹਾਂ, ਕੋਸ਼ਿਸ਼ ਆ ਵੀ ਫਲਾਂ ਫੁੱਲਾਂ ਵਾਲੇ ਬੂਟੇ ਲਾਏ ਹੋਣ ਤੇ ਇੱਕ ਵਧੀਆ ਮਾਹੌਲ ਬਣਿਆ ਰਹਿੰਦਾ
ਘੱਟ ਤੋਂ ਘੱਟ ਅੱਠ ਦਸ ਵਰਾਇਟੀਆਂ ਆਪਣੇ ਕੋਲ ਹੈਗੀਆਂ ਨੇ। ਹਾਂ, ਅੱਜ ਕੱਲ੍ਹ ਹੁਣ ਜ਼ਿਆਦਾ ਚੱਲਦਾ ਵੀ ਆਪਾਂ ਜ਼ਮੀਨ ਦੇ ਵਿੱਚੋਂ ਵਿੱਘਾ ਜਗ੍ਹਾ ਰੱਖ ਲੈਂਦੇ ਹਾਂ।
ਜੀ।
ਪਿੰਡਾਂ ਦੇ ਵਿੱਚ ਜ਼ਿਆਦਾ ਫਿਰ ਉਹ ਜੰਗਲ ਟਾਈਪ ਬਣਾ ਲੈਂਦੇ ਨੇ, ਬਾਗ ਲਾ ਲੈਂਦੇ ਨੇ।
ਹੂੰ ਹੂੰ ਜੰਗਲ ਜਿਹਾ ਬਣਾ ਕੇ ਸਬਜ਼ੀਆਂ ਵੀ ਵਿੱਚ ਲਾ ਸਕਦੇ ਹੋ ਤੁਸੀਂ ਜੀ।
ਜੰਗਲ ਜਿਹਾ ਬਣਾ ਕੇ, ਕਿਉਂਕਿ ਸਬਜ਼ੀਆਂ ਵੀ ਲਾ ਸਕਦੇ ਨੇ।
ਤੇ ਆਹ ਵੀਰ ਜੀ ਕਾਹਦਾ ਬੂਟਾ?
ਇਹ ਲਗਾਟ ਦਾ ਜੀ।
ਲੁਕਾਠ।
ਹਾਂਜੀ।
ਹਾਂ, ਪੱਕ ਗਈਆਂ ਕਣਕਾਂ ਲੁਕਾਠ ਰਸਿਆ, ਕੁਛ ਇਦਾਂ ਦੀ ਕਵਿਤਾ ਵੀ ਹੁੰਦੀ ਸੀ।
ਹਾਂਜੀ ਹਾਂ।
ਹਾਂ, ਨੰਦ ਲਾਲ ਨੂਰਪੁਰੀ ਹੁਣਾਂ ਦੀ। ਆ ਦੇਖੀਏ ਲੁਕਾਠ ਦਾ ਬੂਟਾ, ਇਹਦਾ ਫਲ ਬਹੁਤ ਸਵਾਦ ਹੁੰਦਾ, ਮੈਂ ਇੱਕ ਵਾਰੀ ਖਾ ਕੇ ਦੇਖਿਆ ਸੀ ਆਪਣਾ ਦੋਰਾਹੇ, ਬਹੁਤ ਵਧੀਆ ਫਲ ਹੁੰਦਾ ਵਾ। ਆਜੋ ਵੀਰ ਜੀ ਇੱਧਰ ਨੂੰ। ਆ ਪਪੀਤੇ ਇਹ ਕੰਧ ਦੇ ਨਾਲ ਲੱਗਦੇ, ਕੋਈ ਜੜ ਨੂੰ ਨੁਕਸਾਨ ਨਹੀਂ ਕਰਦਾ ਹਨਾ,
ਪਪੀਤਾ ਵੀ ਮਿਲ ਜੂਗਾ। ਇਹ ਕੋਈ ਨੁਕਸਾਨ ਨਹੀਂ ਹੁੰਦਾ, ਬਸ ਇਹਦੇ ਵਿੱਚ ਮੇਨ ਪ੍ਰੋਬਲਮ ਇਹ ਹੁੰਦੀ ਆ ਪਾਣੀ ਘੱਟ ਪਾਵੇ।
ਪਾਣੀ ਘੱਟ ਪਾਵੇ ਹਨਾ, ਪਾਣੀ ਦੀ ਹੈ ਇਹਦੀ ਗੱਲ।
ਹਾਂਜੀ। ਹਾਂਜੀ।
ਤੇ ਅੱਗੇ ਜੀ ਔਲੇ ਵੀ ਤੁਹਾਡੇ ਕੋਲ ਹੋਣਗੇ, ਤੇ ਉਹ ਕਾਹਦੇ ਬੂਟੇ ਆ?
ਔਲਾ ਵੀ ਹੈਗਾ। ਉਹ ਸੰਮੀ ਜਿਹਨੂੰ ਕਹਿੰਦੇ ਆਪਾਂ ਜੰਡੀ ਜੰਡ।
ਜੰਡ ਸੰਮੀ, ਸੰਮੀ ਵੀ ਕਹਿੰਦੇ, ਜੰਡ ਵੀ ਕਹਿੰਦੇ ਆ ਨਾ।
ਹਾਂਜੀ। ਜੰਡ ਵੀ ਕਹਿ ਲੈਂਦੇ
ਇਹ ਮੈਂ ਕਹਿੰਦਾ ਵੀ ਹਿੰਦੂਇਜ਼ਮ ਦੇ ਵਿੱਚ ਚੜਾਉਂਦੇ ਆ ਹਨਾ, ਸ਼ਿਵ ਜੀ ਦੇ ਲਈ ਹਨਾ।
ਹਾਂਜੀ ਹਾਂ, ਚੜਾਉਂਦੇ ਆ ਜੀ, ਪੂਜਾ ਕਰਦੇ ਆ ਜੀ ਉਹਦੀ। ਹਾਂਜੀ ਹਾਂ।
ਮੈਨੂੰ ਇਹਦੇ ਬਾਰੇ ਜ਼ਿਆਦਾ ਨਹੀਂ ਪਤਾ, ਕਿਨਾਂ ਰਾਜ ਅੰਕਲ ਦੱਸਦੇ ਸੀ। ਇਹ ਇਹ ਪਵਿੱਤਰ ਬੂਟਿਆਂ 'ਚ ਆ ਜਾਂਦਾ।
ਹਾਂਜੀ। ਪਵਿੱਤਰ ਬੂਟਿਆਂ 'ਚ ਆ ਜਾਂਦਾ ਜੀ।
ਖੈਰ ਸਾਰੇ ਪਵਿੱਤਰ ਨੇ, ਪਰ ਇੱਕ ਧਾਰਮਿਕ ਮਹੱਤਤਾ ਇਹਦੀ ਹੈ ਨਾ, ਉਹ ਆਸਥਾ ਦਾ ਵੀ ਖਿਆਲ ਆਪਾਂ ਰੱਖਦੇ ਹਾਂ।
ਧਾਰਮਿਕ ਵਿੱਚ, ਹਾਂਜੀ।
ਠੀਕ ਆ, ਇਹ ਵੀ ਤੁਸੀਂ ਲਿਜਾ ਸਕਦੇ ਹੋ।
ਆਹ ਲੀਚੀ ਤੇ ਪਿਆ ਜੀ।
ਆਹ ਲੀਚੀ ਕੋਈ ਲੱਗੀ ਹੈ ਇਹਨੂੰ ਮਾੜੀ ਮੋਟੀ?
ਹਾਂਜੀ।
ਇਹ ਇਹ ਇਹ
ਨਹੀਂ, ਹੁਣ ਤਾਂ ਖਤਮ ਹੋ ਗਈ। ਆਹ ਲੀਚੀ ਦਾ ਪੌਦਾ ਖੜਾ ਮੇਰੇ ਕੋਲ, ਇਹ ਪੂਰੀ ਹੁਣ ਪ੍ਰੋਪਰ ਭਰੀ ਹੋਈ ਸੀਗੀ ਜੀ।
ਅੱਛਾ, ਆਹ ਆ ਵੀ ਲੀਚੀ ਦਾ।
ਹਾਂਜੀ।
ਗੋਪੀ ਜ਼ੂਮ ਕਰਕੇ ਦਿਖਾ ਦਿਓ ਵੀ ਆਹ ਪੱਤੇ ਦੇ ਅਸ਼ੋਕ ਦੇ ਬੂਟੇ ਵਰਗੇ ਆ, ਹਨਾ?
ਅਸ਼ੋਕ ਦੇ ਵਾਂਗ ਹੁੰਦਾ ਜੀ।
ਇਹ ਨਾਲ ਹੀ ਉੱਤੇ ਹੀ ਪੱਕ ਜਾਂਦਾ।
ਹਾਂਜੀ। ਉੱਪਰ ਹੀ ਪੱਕਦੀ ਹੈ, ਕਿਸ ਤਰ੍ਹਾਂ ਹੁਣ ਆਹ ਬੂਟਾ ਜੀ, ਇਹਦੇ ਉੱਪਰ ਹੀ ਪੱਕਦੀ ਹੈ।
ਹੂੰ, ਠੀਕ ਆ ਗੱਲ। ਆਜੋ ਆਪਾਂ ਇੱਧਰਲੇ ਪਾਸੇ ਦੇਖ ਲਈਏ। ਹੋਰ ਕੇਲੇ ਵੀ ਲਾ ਸਕਦੇ ਹੋ, ਨਿੱਕੀਆਂ ਨਿੱਕੀਆਂ ਕੇਲੀਆਂ ਜੀਆਂ ਪਈਆਂ। ਮੈਂ ਕਹਿੰਦਾ ਜਿਹੜਾ ਤੁਸੀਂ ਨਾਂ ਲਓਗੇ ਕਮੈਂਟ 'ਚ ਲਓ ਸਹੀ ਫਲ ਦਾ ਨਾਂ, ਉਹ ਸਾਰੇ ਹੀ ਹਾਜ਼ਰ ਹੋਣਗੇ, ਹਨਾ?
ਸਾਰੇ ਮਿਲ ਜਾ, ਸਾਰੇ ਹਾਜ਼ਰ ਨੇ। ਹਾਂਜੀ ਹਾਂ।
ਗੱਲ ਕੱਲ ਇੱਥੇ ਮੁੱਕਦੀ ਆ। ਆਜੋ ਆਪਾਂ ਸਾਰੀ ਵਿਜ਼ਿਟ ਕਰਦੇ ਆ ਨਰਸਰੀ। ਆ ਡੈਕੋਰੇਸ਼ਨ ਵਾਲੇ ਹੈਗੇ plants, ਆ ਵੀ ਬਹੁਤ ਸੋਹਣੇ ਲੱਗਦੇ ਆ।
ਆਹ ਡੈਕੋਰੇਸ਼ਨ ਵਾਲੇ ਆ ਗਏ ਜੀ।
ਆਮ ਦੇਖਦੇ ਆ ਵੀ ਜਦੋਂ ਚੰਡੀ ਚੰਡੀਗੜ੍ਹ ਜਾਂਦੇ ਆ ਤਾਂ ਉੱਥੇ ਆਮ ਘਰਾਂ 'ਚ ਹੁਣ ਪਏ ਆ।
ਹਾਂਜੀ ਹਾਂ, ਪਹਾੜੀ ਇਲਾਕੇ ਬਹੁਤ ਜ਼ਿਆਦਾ ਚੀਲ ਕਹਿੰਦੇ ਉਹ ਕਹਿੰਦੇ ਨੇ।
ਮੈਂ ਦਰਸ਼ਕੋ ਗੱਲ ਦੱਸਦੇ ਆ, ਘਰ ਭਾਵੇਂ ਤੁਹਾਡਾ ਕੱਚਾ ਹੋਵੇ, ਭਾਵੇਂ ਜਿਹੇ ਜਿਹਾ ਮਰਜ਼ੀ ਹੋਵੇ, ਜੇ ਬੂਟੇ ਲੱਗੇ ਆ ਨਾ ਤੇ ਉਹ ਸੰਗਮਰਮਰ ਵਾਲੇ ਘਰ ਤੋਂ ਵੀ ਕਈ ਗੁਣਾ ਵੱਧ ਜਚੂਗਾ, ਹਨਾ?
ਹਾਂਜੀ। ਬਿਲਕੁਲ ਜੀ, ਕਿੰਨਾ ਮਰਜ਼ੀ ਪੈਸਾ ਲਾ ਲਓ ਘਰ 'ਤੇ, ਜਦੋਂ ਤੱਕ ਬੂਟੇ ਨਹੀਂ ਹੁੰਦੇ ਜੀ।
ਸਹੀ, ਉਹ ਘਰ ਮਿੱਟੀ ਆ।
ਮਿੱਟੀ ਆ ਜੀ।
ਹਾਂ, ਬਸ ਸਮਝ ਲਓ ਕਿ ਉੱਥੇ ਰੱਬ ਨਹੀਂ ਵਸਦਾ। ਜਦੋਂ ਬੂਟੇ ਲੱਗ ਗਏ ਕੁਦਰਤ ਤੁਹਾਡੇ ਨਾਲ ਆ ਜਾਣੀ ਆ, ਉਹ ਜ਼ਰੂਰੀ ਆ।
ਹਾਂ, ਬਿਲਕੁਲ ਜੀ।
ਆ ਇਧਰਲੇ ਪਾਸੇ ਦਿਖਾ ਆ ਵੀ ਇਹ ਬਹੁਤ ਮਸ਼ਹੂਰ ਹੈ, ਨਾਂ ਭੁੱਲ ਗਿਆ ਮੈਨੂੰ ਕੀ ਸੀ ਇਹਦਾ, ਐਲੋਗੇਰੀਆ।
ਐਲੋਵੇਰੀਆ ਕਹਿੰਦੇ ਜੀ।
ਇੱਕ ਤਾਂ ਤੁਹਾਡੇ ਨਾਂ ਇਹ ਵੱਖਰੇ ਹੁੰਦੇ, ਸਾਨੂੰ ਤਾਂ ਹੀ ਪਤਾ ਲੱਗਦਾ ਵੀ ਇੱਦਾਂ ਇੱਦਾਂ।
ਕ੍ਰਿਸਮਸ ਟਰੀ ਵੀ ਕਹਿੰਦੇ ਜੀ, ਐਲੋਵੇਰੀਆ ਵੀ ਕਹਿੰਦੇ।
ਕ੍ਰਿਸਮਸ ਟਰੀ ਜਿਹਾ ਵੀ ਕਹਿ ਦਿੰਦੇ ਆ, ਬਹੁਤ ਸੋਹਣੇ ਲੱਗਦੇ ਆ ਇਹ, ਹਨਾ ਜੀ?
ਹਾਂਜੀ।
ਕਮਾਲ ਆ। ਤੇ ਗਮਲੇ ਗੁਮਲੇ ਵੀ ਇੱਥੋਂ ਲਿਜਾਣੇ ਹੋ ਕੋਈ ਲਿਜਾ ਸਕਦਾ, ਪਲਾਸਟਿਕ ਦੇ ਵੀ ਤੇ ਆਹ ਸੀਮੈਂਟ ਦੇ ਵੀ।
ਹਾਂਜੀ ਹਾਂ।
ਹੂੰ, ਇਹਨਾਂ ਗਮਲੇ 'ਚ ਲਿਜਾ ਸਕਦੇ ਹੋ। ਤੇ ਖੁਰਾਕ ਵੀ ਜਿਹੜੀ ਕਹਿੰਦੇ ਇੱਥੋਂ ਮਿਲ ਜਾਂਦੀ ਆ।
ਹਾਂਜੀ ਹਾਂ, ਸਾਰੇ ਪ੍ਰੋਪਰ ਮਿਲ ਜੂਗਾ।
ਹਾਂ, ਜੋ ਵੀ ਲੱਗਦੀ, ਕੋਈ ਰਾਏ ਸਲਾਹ ਵੀ ਲੈਣੀ ਹੋਵੇ ਤੁਸੀਂ ਉਹ ਵੀ ਲੈ ਸਕਦੇ ਹੋ ਇੱਥੇ ਆ ਕੇ।
ਉਹ ਵੀ ਲੈ ਸਕਦੇ ਨੇ।
ਤੇ ਇੱਕ ਬਾਈ ਜੀ ਆਹ ਦੀ ਆਪਾਂ ਗੱਲ ਆਉਣ ਸਾਰੀ ਮੈਂ ਦੇਖਿਆ ਸੀਗਾ ਵੀ ਇਹਦੀ ਸਬਜ਼ੀ ਬਣਾਉਂਦੇ ਆ ਲੋਕ, ਹਨਾ, ਚਾਈਨਾ ਚੂਨਾ 'ਚ।
ਹਾਂਜੀ, ਚਾਈਨਾ 'ਚ ਜ਼ਿਆਦਾ, ਥਾਈਲੈਂਡ ਹੋ ਗਿਆ ਇੱਧਰ ਜ਼ਿਆਦਾ।
ਇਹ ਨਾਂ ਕੀ ਇਹਦਾ?
ਕੈਕਟਸ ਹੀ ਕਹਿੰਦੇ ਨੇ ਜੀ ਇਹਨੂੰ।
ਕੈਕਟਸ ਦੀ ਨਸਲ ਆ ਨਾ ਇੱਕ, ਇਹਦੀ ਸਬਜ਼ੀ ਬਣਾਉਂਦੇ ਆ ਲੋਕ।
ਹਾਂਜੀ।
ਪਤਾ ਨਹੀਂ ਕਿਵੇਂ ਬਣਦੀ ਆ, ਆਪਾਂ ਨੂੰ ਨਹੀਂ ਪਤਾ, ਨੈੱਟ ਤੇ ਸਰਚ ਕਰ ਲਿਓ ਭਾਈ, ਉਹ ਵੀ ਪਰਖ ਕੇ ਕਹਿੰਦਾ ਵੀ ਇੱਕ ਮਾਹਰ ਦਾ ਕੰਮ ਆ।
ਹਾਂ, ਆਪਾਂ ਨੂੰ ਇੱਧਰ ਪਤਾ ਨਹੀਂ ਹੈਗਾ ਇਹ। ਹਾਂ, ਪਰ ਇਹ ਹੁੰਦਾ ਵੀ ਬਹੁਤ ਜ਼ਿਆਦਾ ਸਾਲਾਂ ਦੇ ਵਿੱਚ ਹੁੰਦਾ ਕਿ ਇਹ ਪੰਦਰਾਂ ਸੋਲਾਂ ਸਾਲ ਦਾ ਬੂਟਾ ਹੈ।
ਇਹ ਪੰਦਰਾਂ ਸੋਲਾਂ ਸਾਲ ਦਾ।
ਹਾਂਜੀ।
ਹੂੰ, ਕਮਾਲ ਆ। ਤੇ ਸੋਹਣਾ ਵੀ ਬਹੁਤ ਲੱਗਦਾ, ਕੋਈ ਕੁਦਰਤ ਆ ਨਾ ਫਿਰ।
ਬਹੁਤ ਸੋਹਣਾ ਲੱਗਦਾ ਜੀ।
ਤੇ ਆ ਦਿਖਾ ਦੇ ਗੋਪੀ ਵੀਰੇ, ਤੇ ਮਾੜਾ ਜਿਹਾ ਕਰਕੇ ਦਿਖਾ ਦਿਓ ਵੀ ਬਹੁਤ ਸੋਹਣੇ ਨਿੱਕੇ ਨਿੱਕੇ ਜਿਹੇ plants ਪਏ ਆ, ਨਿੱਕੇ ਨਿੱਕੇ ਜਿਹੇ, ਬਹੁਤ ਪਿਆਰੀਆਂ ਚੀਜ਼ਾਂ ਨੇ। ਇੱਕ ਮੈਨੂੰ ਤੁਹਾਡੀ ਆਹ ਚੀਜ਼ ਨੇ ਬਹੁਤ ਪ੍ਰਭਾਵਿਤ ਕੀਤਾ, ਮੇਰੇ ਖਿਆਲ 'ਚ ਇੰਡੋਰ ਲਈ ਆ।
ਹਾਂਜੀ।
ਆਹਾ indoor plants ਨੇ। ਇਹ ਇਹ ਪਾਣੀ ਕਿੰਨਾ ਕੁ ਪਾਉਣਾ ਪੈਂਦਾ ਇਹ ਤੇ?
ਬਹੁਤ ਘੱਟ ਪਾਣੀ ਪੈਂਦਾ ਹੈ।
ਇਹ ਮੈਂ ਲੈ ਕੇ ਜਾਣਾ ਅੱਜ, ਇੱਕ ਅੱਜ ਲਾਲ ਜਿਹਾ ਤੇ ਇੱਕ ਅੱਜ ਯੈਲੋ। ਬਹੁਤ ਖੂਬਸੂਰਤ ਚੀਜ਼ਾਂ ਨੇ, ਦੇਖੋ ਨਾ ਕਮਾਲ ਦਾ ਨਜ਼ਾਰਾ ਤੁਹਾਨੂੰ ਲੱਗੂਗਾ। ਲੈ ਆ ਹੋਰ ਵੀ ਆ ਨਿੱਕੇ ਨਿੱਕੇ plants, ਇਹ ਸਾਰੇ ਇੰਡੋਰ ਨੇ ਵੀਰ ਜੀ, ਮਤਲਬ ਅੰਦਰ ਘਰ ਕਮਰੇ 'ਚ ਰੱਖ ਸਕਦੇ ਹੋ।
ਹਾਂਜੀ, ਸਾਰੇ ਇੰਡੋਰ ਨੇ ਜੀ।
ਆਹ ਨਿੱਕੇ ਨਿੱਕੇ ਜੇ। ਹੋਰ ਵੀ ਆਪਾਂ ਆਰਟੀਫਿਸ਼ੀਅਲ ਬਾਈ ਉਹ ਰੱਖਦੇ ਆ ਪਲਾਸਟਿਕ ਦੇ, ਉਹ ਕੋਈ ਨਹੀਂ ਯਾਰ, ਨੈਚੁਰਲ ਹੋਣਾ ਹੀ ਸਹੀ ਆ।
ਹਾਂਜੀ ਹਾਂ, ਕੋਈ ਕੰਮ ਨਹੀਂ ਹੁੰਦਾ।
ਹਾਂ, ਕਾਫੀ ਨੇ ਪਏ ਤੇ ਇਹ ਵੀ ਸਾਰੇ ਇੰਡੋਰ ਹੀ ਨੇ।
ਹਾਂਜੀ, ਇਹ ਵੀ ਸਾਰੇ ਇੰਡੋਰ ਨੇ।
ਹਾਂ, ਇਹ ਅੱਡ ਅੱਡ ਨਸਲਾਂ ਦੇ ਨੇ। ਆਹ ਦੇਖੋ। ਹੂੰ,
ਇਹਨਾਂ ਸਾਰਿਆਂ ਨੂੰ ਫੁੱਲ ਵੀ ਆਉਂਦੇ ਜੀ।
ਫੁੱਲ ਫੁੱਲ ਵੀ ਲੱਗਦੇ ਇਹਨਾਂ ਨੂੰ, ਫੁੱਲ ਵੀ ਲੱਗਦੇ ਆ।
ਹਾਂਜੀ, ਫੁੱਲ ਵੀ ਆਉਂਦੇ।
ਮਤਲਬ ਤੁਸੀਂ ਹਰ ਤਰ੍ਹਾਂ ਦਾ ਬੂਟਾ ਜਿਹੜਾ ਮਹਿੰਗਾ ਸਸਤਾ ਜਿਹੜਾ ਉਹ ਵੀ ਇੱਥੋਂ ਲੈ ਸਕਦੇ, ਹਰ ਤਰ੍ਹਾਂ ਦਾ ਤੁਹਾਨੂੰ ਮਿਲ ਜੂ ਇੱਥੇ।
ਹਾਂਜੀ ਹਾਂ, ਸਾਰੇ ਮਿਲ। ਹਾਂਜੀ।
ਤੇ ਆਹ ਕਿਹੜਾ, ਆਹ ਕੀ ਆ?
ਇਹਨੂੰ ਡਫਣ ਵੇਚਿਆ ਕਹਿੰਦੇ ਜੀ।
ਅੱਛਾ, ਇਹ ਕਾਹਦੇ ਵਾਸਤੇ, ਕੀ ਫਲ ਲੱਗਦਾ ਜਾਂ ਫੁੱਲ ਲੱਗਦਾ?
ਨਹੀਂ, ਸ਼ੋਅ ਵਾਸਤੇ ਹੁੰਦਾ ਜੀ।
ਸ਼ੋਅ ਵਾਸਤੇ ਆ।
ਹਾਂਜੀ।
ਹੂੰ, ਤੇ ਆ ਵੀ ਕੰਧਾਂ ਦੇ ਨਾਲ ਲਿਜਾਉਣ ਨੂੰ, ਲਾਉਣ ਨੂੰ ਹਨਾ।
ਹਾਂਜੀ ਹਾਂ, ਇਹ ਪਾਮ ਦੀ ਵੈਰਾਈਟੀ ਆ ਜਾਂਦੀ ਹੈ ਜੀ।
ਪਾਮ ਦੀ ਨਸਲ ਆ ਗਈ, ਉਹਨਾਂ ਦੇ ਘਰਾਂ ਚੋਂ ਆ ਗਈ। ਤੇ ਆਹ ਵੀ ਤੁਹਾਡਾ ਕੋਲ ਮੈਂ ਵੱਖਰੀ ਦੇਖ ਰਿਹਾ ਆਈਟਮ, ਆਹ ਪਰਲੇ ਪਾਸੇ ਬੋੜਾਂ ਦੇ ਨਾਲ ਪਈ ਆ, ਇਹਦਾ ਕੀ ਨਾਮ ਆ?
ਅਡੈਨੀਅਮ ਜੀ, ਅਡੈਨੀਅਮ।
ਹੈ ਅਡੈਨੀਆ। ਇਹ ਵੀ ਕੰਧ ਘਰ ਦੇ ਅੰਦਰ ਲੱਗਦਾ ਕਿ ਬਾਹਰ?
ਇਹ ਬਾਹਰ ਹੁੰਦਾ ਜੀ, ਇਹਦੇ ਵਿੱਚ ਵੀ ਪਾਣੀ ਬਹੁਤ ਘੱਟ ਪੈਂਦਾ ਜੀ।
ਬਹੁਤ ਘੱਟ ਪੈਂਦਾ,
ਫੁੱਲ ਇਹਦੇ ਲੱਗਦੇ ਹੁੰਦੇ ਆ, ਬਹੁਤ ਸੋਹਣੇ ਹੁੰਦਾ ਜੀ।
ਲੁੱਕ ਵਾਈਜ਼ ਸੋਹਣਾ ਵਾ। ਉਧਰ ਫੁੱਲਾਂ ਵਾਲੀ ਆ ਗਈ ਨਸਲ ਆ,
ਹਾਂ, ਇਹਦੇ ਨਾਲ। ਹਾਂਜੀ।
ਆ ਫੁੱਲਾਂ ਵਾਲੀ, ਇਹਦੀ ਖੁਸ਼ਬੂ ਬਹੁਤ ਸੋਹਣੀ ਹੁੰਦੀ ਆ।
ਜਿਵੇਂ ਹਾਂਜੀ, ਇੱਕ
ਇਹ ਵੀ ਬਹੁਤ ਸੋਹਣੀ ਚੀਜ਼ ਆ, ਚਿੱਟੇ ਫੁੱਲਾਂ ਵਾਲੀਆਂ। ਹੂੰ, ਤੇ ਇਸ ਤੋਂ ਬਿਨਾਂ ਹੋਰ ਵੀ ਕੁਛ ਹੈ ਜਾਂ ਇੱਧਰਲੇ ਪਾਸੇ ਆ ਗਈ? ਆਹ ਦੇ ਖਜ਼ਾਨਾ ਪੂਰਾ।
ਇੱਧਰ ਸਾਰੇ ਆ ਗਏ।
ਗੁੱਪੀ ਇਧਰ ਤੁਰਿਆ ਆਓ, ਮਾੜਾ ਜਿਹਾ ਦਿਖਾ ਦਿਓ ਵੀ ਆਹ ਬੋਰਡ ਲੱਗਿਆ ਹੋਊਗਾ। ਗੁੱਪੀ ਵੀਰੇ, ਜਦੋਂ ਤੁਸੀਂ ਕਿਤੇ ਦਰਸ਼ਕੋ ਆਓ ਨਾ, ਤੁਸੀਂ ਆਹ ਬੋਰਡ ਗੋਲਡਨ ਨਰਸਰੀ, ਆਹ ਤੁਹਾਨੂੰ ਸੜਕ ਤੇ ਆਉਂਦਾ ਹੀ ਦੱਸ ਜਾਣਾ ਵਾ। ਇੱਥੋਂ ਤੁਸੀਂ ਦੇਖੋਗੇ ਇੱਧਰਲੇ ਪਾਸੇ ਤਿੰਨ ਚਾਰ ਬੋਰਡ ਲੱਗੇ ਹੋਏ ਆ, ਨਾਲ ਦੀ ਨਾਲ ਸੜਕ ਵਗ ਰਹੀ ਹੈ ਇੱਥੋਂ, ਇਹ ਖੰਨੇ ਨੂੰ ਰਾਹ ਜਾਂਦਾ ਵਾ। ਤੁਹਾਨੂੰ ਵਾਜਬ ਰੇਟ ਤੇ ਬੂਟੇ ਇੱਥੋਂ ਮਿਲ ਜਾਣਗੇ। ਆਜੋ ਇੱਧਰਲੇ ਪਾਸੇ ਵੀ ਦੇਖ ਲਈਏ ਆਪਾਂ। ਆਹ ਕੀ ਆ ਚੜਾਏ ਉੱਤੇ?
ਇਹ ਛਿਪਕਲੀ ਵੇਲ ਹੈ ਜੀ।
ਛਿਪਕਲੀ ਵੇਲ।
ਹਾਂਜੀ ਹਾਂ, ਇਹ ਸੁੱਕਿਆ ਦਰਖਤ ਸੀਗਾ ਜੀ, ਅਤੇ ਸੁੱਕੇ ਡੇਗ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਨੀਚੇ ਲਾਤੇ, ਉੱਪਰ ਆਪਣੇ ਆਪ ਚੜ੍ਹ ਗਏ, ਚਿਪਕ ਗਏ।
ਹਾਂ, ਇਹ ਬਹੁਤ ਇਹਦਾ ਬਿਸਤਰਿਆਂ ਵਾਂਗੂ ਲਪੇਟੀ ਪਈ ਆ ਛਿਪਕਲੀ ਵੇਲ।
ਹਾਂ ਜੀ, ਕਿਉਂਕਿ
ਬਹੁਤ ਇਹ ਘਰ 'ਚ ਕਿਸੇ ਵੀ ਬੂਟੇ ਚੜਾ ਸਕਦੇ ਹੋ ਨਾ।
ਹਾਂ, ਕਿਤੇ ਮਰਜ਼ੀ ਚੜ੍ਹਾ ਲਓ ਜੀ। ਕਿਸ ਤਰ੍ਹਾਂ ਆਪਣੇ ਪਲਾਸਟਰ ਬਗੈਰ ਪਲਾਸਟਰ ਤੋਂ ਦੀਵਾਰਾਂ ਹੁੰਦੀਆਂ ਨੇ, ਉਹਦੇ ਵੀ ਚੜ੍ਹਾ ਸਕਦੇ ਆਪਾਂ।
ਲੈ ਹਾਂ ਜੀ ਬਿਲਕੁਲ, ਕੁਦਰਤ ਨੇ ਦਿੱਤਾ ਤਾਂ ਬਹੁਤ ਕੁਛ ਆ ਖੂਬਸੂਰਤੀ ਲਈ।
ਹਾਂਜੀ ਹਾਂ,
ਆ ਆ ਨੀਲੇ ਜੇ ਆ ਕੀ ਆ?
ਇਹਨੂੰ ਬਲੈਕ ਆਈ ਵੀ ਕਹਿੰਦੇ ਜੀ।
ਬਲੈਕ ਆਈ ਵੀ ਆ ਆ ਹਾਲ ਹੈ।
ਹਾਂਜੀ, ਇਹ ਵੀ ਬੇਲ ਹੁੰਦੀ ਆ ਜੀ।
ਇਹ ਥੱਲੇ ਲੱਗਦੀ ਆ ਬਸ ਐਂ ਜਾਂ ਗਮਲੇ 'ਚ?
ਨਹੀਂ, ਆਪਾਂ ਕਿਤੇ ਵੀ, ਹਾਂ, ਗਮਲੇ 'ਚ ਵੀ ਲੱਗ ਜਾਂਦੀ ਹੈ।
ਗਮਲੇ 'ਚ ਲਾ ਕੇ ਥੱਲੇ ਲਮਕਾ ਸਕਦੇ ਆ ਨਾ ਜਦੋਂ ਕੁਛ ਸਮੇਂ ਬਾਅਦ।
ਹਾਂਜੀ।
ਹੂੰ, ਆਜੋ ਇੱਧਰ।
ਆਹ ਸਟੀਵੀਆ ਹੁੰਦਾ ਜੀ, ਜਿਹਨੂੰ ਸ਼ੂਗਰ ਵਾਲੇ ਖਾਂਦੇ ਜੀ।
ਅੱਛਾ ਸ਼ੂ ਅੱਛਾ ਹੁਣ ਖਾ ਸਕਦਾ?
ਪੱਤਾ ਬਹੁਤ ਮਿੱਠਾ ਹੁੰਦਾ ਜੀ ਇਹਦਾ। ਹਾਂਜੀ ਹਾਂ।
ਸ਼ੂਗਰ ਵਾਲੇ ਖਾਂਦੇ ਇਹਨੂੰ?
ਹਾਂਜੀ, ਸ਼ੂਗਰ ਵਾਲੇ ਵਾਸਤੇ ਹੁੰਦਾ।
ਅੱਛਾ, ਪੱਤਾ ਮਿੱਠਾ ਨਾ, ਇਹ ਕੀ ਕਾਰਨ?
ਹਾਂਜੀ ਹਾਂ। ਇਹਦੀ ਖੰਡ ਬਣਦੀ, ਕਿਸੇ ਚਾਹ ਦੇ ਵਿੱਚ ਕਹਿੰਦੇ ਫਿੱਕੀ ਚਾਹ ਪੀਂਦੇ ਆ, ਉਹਦੇ ਵਿੱਚ ਪਾ ਲੈਂਦੇ ਆ।
ਅੱਛਾ, ਕੋਈ ਸਾਇੰਟੀਫਿਕ ਹੋਇਆ ਜਾਂ ਉਦਾਂ ਲੋਕਾਂ ਦੀ ਕਾਢ ਹੀ ਇਹ?
ਲੋਕਾਂ ਦੀ ਕਾਢ ਕਿਸ ਤਰ੍ਹਾਂ ਆਪਾਂ ਕਹਿ ਦਈਏ ਵੀ ਇਹ ਆਯੁਰਵੈਦਿਕ ਦੇ ਵਿੱਚ ਆਉਂਦਾ ਜੀ ਇਹ।
ਬਹੁਤ ਹੋਊਗਾ ਕਿਉਂਕਿ ਆਪਾਂ ਪੜ੍ਹੇ ਹੀ ਨਹੀਂਗੇ, ਆਪਾਂ ਨੂੰ ਇਹਦੇ ਬਾਰੇ ਗਿਆਨ ਨਹੀਂ।
ਹਾਂਜੀ ਹਾਂਜੀ।
ਆਹ ਬੂਟੇ ਦੀ ਗੱਲ ਕਰਦੇ ਦਰਸ਼ਕੋ, ਆਹ ਥੋੜਾ ਜਿਹਾ ਕਹਿੰਦੇ ਚਾਹ ਚ ਪਾ ਕੇ ਬਣਾ ਕੇ ਪੀ ਸਕਦੇ ਹੋ। ਜ਼ਿਆਦਾ ਇਹਦੀ ਬਾਰੇ ਸਰਚ ਤੁਸੀਂ ਨੈੱਟ ਤੋਂ ਵੀ ਕਰ ਸਕਦੇ ਹੋ ਹਨਾ, ਜਾਣਕਾਰੀ ਲੈ ਸਕਦੇ ਹੋ, ਪਰ ਬੂਟਾ ਇੱਥੇ ਮੌਜੂਦ ਹੈਗਾ ਵਾ, ਇਹ ਲੈ ਸਕਦੇ ਹੋ।
ਹਾਂਜੀ ਹਾਂ, ਹਾਂਜੀ।
ਆਜੋ। ਹੂੰ, ਆ ਕਾਫੀ ਨਸਲਾਂ ਇਧਰਲੇ ਪਾਸੇ ਤੁਸੀਂ ਗੁੱਪੀ ਦਿਖਾ ਦਿਓ।
ਆਹ ਪਾਨ ਦਾ ਜੀ, ਜੇ ਆਪਾਂ ਨੂੰ ਪਾਨ, ਜਿਹਨੂੰ ਪਾਨ ਦਾ ਸ਼ੌਕੀਨ ਹੋਵੇ।
ਅੱਛਾ, ਪਾਨ, ਪਾਨ ਬਨਾਰਸ ਵਾਲਾ, ਲੈ ਉਹ ਸ਼ਾਹਰੁਖ ਖਾਨ ਹੋਣੀ ਫਿਰ ਇੱਥੋਂ ਖਾ ਕੇ ਗਏ ਹੋਣੇ ਆ।
ਹਾਂਜੀ ਹਾਂਜੀ ਹਾਂ।
ਆ ਪਾਨ ਬਾਈ ਚ ਲਾ ਕੇ ਮਸਾਲਾ ਮਸੂਲਾ ਜਿਹਾ ਦਿੰਦੇ ਆ ਹਨਾ, ਯੂਪੀ ਬਿਹਾਰ ਚ ਆਮ ਚੱਲਦਾ।
ਹਾਂਜੀ ਹਾਂ, ਉਹੀ ਹੁੰਦਾ ਵਾ।
ਕੁੱਲ ਮਿਲਾ ਕੇ ਯਾਰ ਹਰ ਤਰ੍ਹਾਂ ਦੀ ਨਸਲ ਤੁਹਾਨੂੰ ਦਰਸ਼ਕੋ ਇੱਥੇ ਮਿਲ ਜਾਣੀ ਆਰਫ ਵੀਰੇ ਹੁਣਾਂ ਕੋਲੇ। ਨਿੱਕੀਆਂ ਵੱਡੇ, ਨਿੱਕੇ ਵੱਡੇ ਪੌਦੇ, ਰੰਗ ਬਰੰਗੇ ਫੁੱਲਾਂ ਵਾਲੇ, ਫਲਾਂ ਵਾਲੇ, ਗਮਲਿਆਂ 'ਚ ਲਾਉਣ ਵਾਲੇ, ਜ਼ਮੀਨ ਤੇ ਲਾਉਣ ਵਾਲੇ, ਵੱਡੇ ਆਕਾਰ ਵਾਲੇ, ਸਾਂਝੀਆਂ ਥਾਵਾਂ ਤੇ ਲਾਉਣ ਵਾਲੇ।
ਹਾਂਜੀ।
ਮੈਂ ਕਹਿੰਦਾ ਵੀ ਸਿਰਾ ਗੱਲਬਾਤ ਆ, ਹਰ ਤਰ੍ਹਾਂ ਦੀ ਨਸਲ ਤੁਹਾਨੂੰ ਇੱਥੋਂ ਮਿਲ ਜਾਣੀ ਆ। ਇੱਕ ਹੁੰਦੀ ਆ ਉਹ ਸ਼ੂਈ ਮੂਈ ਕਹਿੰਦੇ ਹੁੰਦੇ ਆ,
ਸ਼ੋਈ ਮੁਈ ਉੱਧਰ ਪਈ ਆ ਜੀ, ਉਹ ਵੀ ਹੈਗੀ।
ਪਰਲੀ ਸਾਈਡ, ਪਰਲੀ ਸਾਈਡ ਆ ਉਹ ਜਿਹਦੇ ਲਾਜਵੰਤੀ ਕਹਿੰਦੇ, ਹੱਥ ਲਾਉਣ ਨਾਲ ਜਿਹੜੀ ਸੁੰਗੜ ਜਾਂਦੀ, ਉਹ ਵੀ ਲਾਜਵੰਤੀ ਵੀ ਮਿਲ ਜਾਣੀ ਆ ਤੁਹਾਨੂੰ ਇੱਥੋਂ।
ਹਾਂਜੀ ਹਾਂ, ਲਾਜਵੰਤੀ ਕਹਿ ਦਿੰਦੇ ਜੀ।
ਲਓ ਜੀ, ਆਹ ਸਾਰੇ plants ਆ ਗਏ ਇੱਧਰਲੇ ਪਾਸੇ। ਆ ਗੁਲਾਬਾਂ ਦੀਆਂ ਵੀ ਕਈ ਤੁਹਾਡੇ ਕੋਲ ਕਿਸਮਾਂ ਨਜ਼ਰ ਆ ਰਹੀਆਂ ਮੈਨੂੰ।
ਹਾਂਜੀ ਹਾਂ।
ਇਹ ਨਰਸਰੀ ਚ ਆਓਗੇ ਨਾ, ਤੁਹਾਨੂੰ ਤੁਰਨ ਫਿਰਨ ਚ ਵੀ ਬਹੁਤ ਨਜ਼ਾਰਾ ਆਊਗਾ। ਇੱਥੇ ਦਾ ਮਾਹੌਲ ਹੀ ਕੁਛ ਹੋਰ ਆ।
ਮਸਾਲੇ ਵਾਲੀ ਚੀਜ਼ਾਂ ਜਿਹਦੇ ਨੇ, ਤੇਜ ਪੱਤਾ ਪਿਆ ਜੀ।
ਆ ਤੇਜ ਪੱਤਾ ਮਸਾਲੇ ਵਾਲੇ ਆ ਗਿਆ ਹਨਾ।
ਹਾਂਜੀ।
ਹਾਂ, ਤੇਜ ਪੱਤਾ ਹੋ ਗਿਆ ਜੀ। ਇਹ ਵਰਤਣਾ ਕਿਵੇਂ ਆ ਇਹ ਦਰਸ਼ਕਾਂ ਨੂੰ ਪਤਾ ਹੋਊਗਾ ਜਾਂ ਨੈਟ ਤੋਂ ਸਰਚ ਕਰ ਸਕਦੇ ਆ।
ਹਾਂਜੀ।
ਤੇ ਤੇਜ ਆਹ ਆ ਗਈ, ਤੁਲਸੀ ਆ ਗਈ।
ਤੁਲਸੀ ਆ ਗਈ ਜੀ।
ਹੂੰ
ਹਾਂ, ਗੁਲਾਬ ਆ ਜੀ, ਇਹਨੂੰ ਤਿੰਨ ਕਲਰ ਦਾ ਫੁੱਲ ਆਉਂਦਾ ਜੀ।
ਅੱਛਾ, ਇੱਕ ਗੁਲਾਬ ਨੂੰ ਤਿੰਨ ਰੰਗ ਦਾ।
ਹਾਂਜੀ, ਅਲੱਗ ਅਲੱਗ ਗ੍ਰਾਫਟਿੰਗ ਕੀਤੀ ਹੋਈ ਹੁੰਦੀ ਹੈ।
ਹਾਂ, ਥੋੜਾ ਜਿਹਾ ਮੌਸਮ ਦੇ ਨਾਲ ਗਰਮੀ ਕਰਕੇ ਹੈ ਨਾ ਚਿੜਚਿੜਾ ਜਿਹਾ ਹੋਇਆ ਪਿਆ ਵਾ।
ਹਾਂਜੀ ਹਾਂ। ਹਾਂਜੀ,
ਹੁਣ ਐਂ ਕਹਿੰਦਾ ਜਿਵੇਂ ਮੈਨੂੰ ਹੱਥ ਜਿਹਾ ਨਾ ਲਾਓ। ਹਾਂ ਦੇਖ
ਕਿਉਂਕਿ ਆਪਣੇ ਗੁਲਾਬ ਦਾ ਮੌਸਮ ਅਗਸਤ ਤੋਂ ਬਾਅਦ ਹੀ ਸਟਾਰਟ ਹੁੰਦਾ ਜੀ।
ਜੀ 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 ਜੀ, ਰੁੱਤ ਦੇ ਨਾਲ ਹੀ ਆ ਨਾ ਫਿਰ।
ਹਾਂਜੀ। ਹਾਂ,
ਬਹੁਤ ਕਮਾਲ ਦੀ ਕਲੈਕਸ਼ਨ ਆ।
ਮੋਰਿੰਗਾ ਆ ਗਿਆ ਜੀ, ਮੋਰਿੰਗਾ ਕਿਸੇ ਨੂੰ ਚਾਹੀਦਾ ਜੀ।
ਮੋਰਿੰਗਾ, ਸੁਹੰਜਣਾ ਕਹਿੰਦੇ, ਸੁਹੰਜਣਾ ਪਿਆ ਵਾ ਇੱਥੇ।
ਸੁਹਾਂਜਣਾ, ਹਾਂਜੀ।
ਇਹਦਾ ਵੀ ਫਾਇਦੇ ਬਹੁਤ ਆ, ਮੈਡੀਸਨਲ ਵੈਲਿਊ ਕਾਫੀ ਆ, ਪਰ ਆਪਾਂ ਨੂੰ ਪਤਾ ਨਹੀਂ ਕਿਵੇਂ ਆ, ਉਹ ਤਾਂ ਡਾਕਟਰ ਹੀ ਦੱਸ ਸਕਦਾ।
ਬਹੁਤ ਫਾਇਦੇ ਆ, ਹਾਂਜੀ। ਹਾਂਜੀ। ਇੱਕ ਆਹ ਲੌਂਗ ਦਾ ਬੂਟਾ ਜੀ।
ਲੌਂਗ ਦਾ
ਹਾਂਜੀ। ਤਾਂ ਤੁਸੀਂ ਇਹਦਾ ਪੱਤਾ ਦੇਖੋ, ਖੁਸ਼ਬੂ ਦੂਰ ਤੱਕ ਆਉਂਦੀ ਹੈ, ਖਾਧਾ ਵੀ ਜਾਂਦਾ।
ਆ, ਇਹ ਲੌਂਗ ਲੱਗ ਪਿਆ ਪੱਤੇ ਜੀ ਆ ਜਾਂ ਲੌਂਗ ਲੱਗਦੇ
ਪੱਤੇ ਦੇ ਵਿੱਚ ਲੱਗਦਾ ਨਹੀਂ ਹੈਗਾ ਜੀ ਆਪਣੇ ਮੌਸਮ ਮੁਤਾਬਿਕ।
ਆ? ਆ ਲੌਂਗ ਦੇ ਬੂਟੇ ਆ। ਹੂੰ ਆ ਦਰਸ਼ਕਾਂ ਨੂੰ ਦਿਖਾ ਦਿਆਂ ਚੱਕ ਕੇ। ਆ ਲੌਂਗ ਦੇ ਬੂਟੇ ਆ ਦਰਸ਼ਕੋ ਲੈ, ਜਦੋਂ ਪੱਤਾ ਤੋੜ ਕੇ ਖਾਵਾਂਗੇ ਤਾਂ ਇਦਾਂ ਟੇਸਟ ਲੱਗੂ ਜਿਵੇਂ ਲੌਂਗ ਹੁੰਦਾ, ਬਿਲਕੁਲ ਸੇਮ ਹੀ ਆ।
ਲੌਂਗ ਹੁੰਦਾ ਜੀ। ਹਾਂਜੀ।
ਮੌਸਮ ਜਿਹੜਾ ਉਹ ਲੱਗਦਾ ਆਪਣਾ ਕਾਲਾ ਜਿਹਾ, ਉਹ ਇਹਨੂੰ ਹੀ ਲੱਗਦਾ ਹੁੰਦਾ, ਪਰ ਹੁਣ ਇਹ ਉਹ ਲੱਗਦਾ ਨਹੀਂ ਇੱਥੇ ਅਸਲ 'ਚ ਮੌਸਮ ਦਾ ਕਰਕੇ ਹੈ।
ਉਹ ਇਹਨੂੰ ਲੱਗਦਾ ਜੀ, ਲੱਗਦਾ ਨਹੀਂ ਹੈਗਾ। ਇਨਵਾਇਰਮੈਂਟ ਹੈ ਨਹੀਂ ਆਪਣੇ ਇੱਥੇ।
ਹੂੰ ਐਨਵਾਇਰਮੈਂਟ ਦਾ ਕਰ ਇਸ਼ੂ ਆ।
ਆਹ ਲੈਚੀ ਦਾ ਆ ਗਿਆ, ਲੈਚੀ ਲੱਗਦੀ ਹੈ, ਛੋਟੀ ਲੈਚੀ ਆ ਜਾਂਦੀ ਹੈ
ਛੋਟੀ ਇਲਾਇਚੀ ਦਿਖਾਇਓ, ਲੱਗਿਆ ਕੋਈ ਫਲ ਇਹਨੂੰ?
ਨਾ, ਥੋੜ੍ਹੀ ਹਾਈਟ ਹੋ ਕੇ ਲੱਗਦਾ ਜੀ।
ਅੱਛਾ, ਥੋੜ੍ਹਾ ਜਿਹਾ ਕੱਦ ਹੋ ਗਏ। ਆ ਇਲਾਇਚੀ ਵਾਲਾ ਬੂਟਾ ਆ ਗਿਆ ਦਰਸ਼ਕੋ ਤੁਹਾਡੇ ਸਾਹਮਣੇ।
ਹਾਂਜੀ।
ਅੱਛਾ, ਇਹਨੂੰ ਲੱਗਦੀਆਂ ਇਲਾਇਚੀਆਂ ਨਿੱਕੀਆਂ ਨਿੱਕੀਆਂ ਆ ਇਲਾਇਚੀਆਂ।
ਹਾਂਜੀ, ਛੋਟੀ ਛੋਟੀ ਜੀ। ਜਿਸ ਤਰ੍ਹਾਂ ਆਪਾਂ ਕਹਿੰਦੇ ਨੇ ਵੀ ਚਰੀ ਦਾ ਛਿੱਟਾ ਹੁੰਦਾ ਜੀ, ਉਸ ਤਰ੍ਹਾਂ ਹੁੰਦਾ ਜੀ ਇਹਨੂੰ।
ਹੂੰ ਅੱਛਾ, ਉਵੇਂ ਉਹ ਲੱਗਦੀਆਂ ਡੁੱਡੀਆਂ ਜਿਹੀਆਂ। ਲੈ ਮੈਂ ਕਹਿੰਦਾ ਦੋ ਹਜ਼ਾਰ ਇੱਕੀ ਬਾਈ ਸੌ ਨੂੰ ਰੇਟ ਆ।
ਡੋਡੀਆਂ ਜਿਹੀਆਂ। ਹਾਂਜੀ। ਹਾਂ ਹਾਂਜੀ ਹਾਂ।
ਤੇ ਇਹ ਫਲ ਕਿੰਨੇ ਚਿਰ ਬਾਅਦ ਲੱਗਦਾ?
ਫਲ ਨੂੰ ਸਾਲ ਕੁ ਛੇ ਮਹੀਨੇ ਵਿੱਚ ਦੀ ਲੱਗਿਆ ਹੁੰਦਾ।
ਛੇ ਮਹੀਨਿਆਂ ਬਾਅਦ ਲੱਗ ਗਿਆ। ਜੇ ਕਿਲੋ ਵੀ ਲੱਗਿਆ ਹੀ ਆ ਤਾਂ ਦੋ ਹਜ਼ਾਰ ਰੁਪਇਆ ਤੁਸੀਂ ਵਹਿੰਦੇ ਵੱਟ ਲੈਣਾ।
ਹਾਂਜੀ।
ਬਹੁਤ ਕਮਾਲ ਆ। ਤੇ ਇਹ ਸੀ ਗੋਲਡਨ ਨਰਸਰੀ ਆਰਫ ਵੀਰੇ ਹੁਣਾਂ ਦੀ। ਹਰ ਚੀਜ਼ ਲੌਂਗ ਦੇ, ਇਲਾਇਚੀ ਦੇ, ਕੀ ਬਦਾ ਬਦਾਮਾਂ ਦੇ, ਕਿੰਨੂਆਂ ਦੇ, ਸੰਤਰਿਆਂ ਦੇ, ਜਿਹੜੀ ਵੀ ਨਸਲ ਕਹੋ, ਆਵਾਕੋਡੋ ਕਾਡੋ ਜਾਂ ਸਾਰੀਆਂ ਮੈਂ ਕਹਿੰਦਾ ਤਰ੍ਹਾਂ ਦੀਆਂ ਨਸਲਾਂ ਇੱਥੇ ਮਿਲ ਜਾਣਗੀਆਂ। ਲਾਜ਼ਮੀ ਗੇੜਾ ਮਾਰਿਓ।
ਤੇ ਬੂਟੇ ਲਾਉਣੇ ਲਾਜ਼ਮੀ ਆ, ਭਾਵੇਂ ਆਪਦੇ ਜਵਾਕ ਦੇ ਜਨਮ ਦਿਨ ਤੇ ਲਾਓ, ਭਾਵੇਂ ਆਪਦੇ ਜਨਮ ਦਿਨ ਤੇ ਲਾਓ, ਕੋਈ ਬਹਾਨਾ ਲੱਭੋ ਤੇ ਬੂਟਾ ਲਾਜ਼ਮੀ ਲਾਓ।
ਹਾਂਜੀ।
ਕਿਉਂ ਬਾਈ ਜੀ?
ਹਾਂਜੀ ਹਾਂ, ਬਿਲਕੁਲ ਜੀ।
ਭਾਵੇਂ ਇੱਕ ਲਾਓ, ਭਾਵੇਂ ਦੋ ਲਾਓ, ਨੇੜ ਤੇੜ ਤੁਹਾਡੀ ਖੂਬਸੂਰਤੀ ਬਰਕਰਾਰ ਰਹੂਗੀ।
ਹਾਂਜੀ।
ਤੇ ਸੰਪਰਕ ਕਰ ਸਕਦੇ ਹੋ ਵੀਰ ਜੀ ਹੁਣਾਂ ਦਾ, ਮੈਂ ਨੰਬਰ ਵੀ ਦੇ ਦੂੰਗਾ, ਤੁਸੀਂ ਆ ਕੇ ਲਿਜਾ ਸਕਦੇ ਹੋ। ਕੋਈ ਛੁੱਟੀ ਵਾਲਾ ਦਿਨ ਤਾਂ ਨਹੀਂ ਹੁੰਦਾ ਕੋਈ?
ਨਹੀਂ ਜੀ, ਕੋਈ ਨਹੀਂ ਜੀ।
ਮੋਸਟਲੀ ਕੋਈ ਨਾ ਕੋਈ ਤਾਂ ਹੁੰਦਾ ਇੱਥੇ।
ਹਾਂਜੀ ਹਾਂ।
ਹਾਂ, ਤੇ ਤੁਸੀਂ ਆ ਸਕਦੇ ਹੋ, ਕਿਸੇ ਵੀ ਦਿਨ ਆ ਸਕਦੇ ਹੋ, ਤਾਂ ਲਾਜ਼ਮੀ ਆਇਓ। ਸਾਨੂੰ ਕਮੈਂਟ ਕਰਕੇ ਵੀ ਦੱਸਿਓ ਭਾਈ ਅਸੀਂ ਬੂਟਾ ਲੈ ਲਿਆ, ਤੇ ਉਹਨਾਂ ਨਾਲ ਫੋਟੋ ਖਿੱਚ ਕੇ ਤੁਹਾਡੇ ਉਹਦੇ ਕਮੈਂਟ ਦੇ ਵਿੱਚ ਪਾ ਸਕਦੇ ਆ, ਆਪਾਂ ਨੂੰ ਪਤਾ ਲੱਗੂਗਾ ਹਾਂ ਵੀ ਯਾਰ ਆਪਣੇ ਦਰਸ਼ਕ ਵਾਕਈ ਸੁਚੇਤ ਨੇ ਵਾਤਾਵਰਨ ਪ੍ਰਤੀ। ਵੀਰ ਜੀ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ, ਮਿਹਰਬਾਨੀ, ਧੰਨਵਾਦ, ਮਿਹਰਬਾਨੀ।
ਹਾਂਜੀ ਹਾਂ, thank you. ਠੀਕ ਹੈ।